ਮੇਰੇ ਖਿਆਲ ਇੰਨਾ ਇੰਨਾ ਲਿਟਰੇਚਰ, ਇੰਨਾ ਇਤਿਹਾਸ ਬਹੁਤਿਆਂ ਕੋਲ ਹੈ ਨਹੀਂ। ਸਾਡੇ ਕੋਲ ਬਹੁਤ ਚੀਜ਼ਾਂ ਪਈਆਂ ਨੇ ਜਿਹੜੀਆਂ ਦਿਖਾਉਣ ਵਾਲੀਆਂ।
ਪਹਿਲਾਂ ਕਹਿੰਦੇ ਹੁੰਦੇ ਸੀ ਵੀ ਫਿਲਮਾਂ ਦਾ ਕੰਮ ਕਿ ਵਿਹਲੇ ਬੰਦੇ ਦਾ ਕੰਮ ਹੁੰਦਾ ਹੈ, ਕਹਿੰਦੇ ਸੀ, ਬਟ ਹੁਣ ਇਹ ਬਹੁਤ ਹਾਈ ਵੇਜਸ, ਮਤਲਬ ਅੱਛੀ ਕਮਾਈ ਵਾਲਾ ਸਾਧਨ ਹੈ।
ਮਹਿਸੂਸ ਕੀਤਾ ਕਿ ਜਿਹੜੀਆਂ ਨਾਰਮਲ ਚੀਜ਼ਾਂ ਵੀ ਉਹ ਵੀ ਅਜੇ ਉੱਥੋਂ ਕਈਆਂ ਲੋਕਾਂ ਤੱਕ ਅਜੇ ਪਹੁੰਚ ਨਹੀਂ ਸਕੀਆਂ, ਜਿਹੜੀਆਂ ਇੱਥੋਂ ਦੀਆਂ ਚੀਜ਼ਾਂ ਨੇ।
Sanjha TV ਦੇਖ ਰਹੇ ਸਾਰੇ ਪਰਿਵਾਰਾਂ ਨੂੰ ਲਵੀ ਪੰਨੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਖਾਸ ਮੁਲਾਕਾਤ ਦੇ ਵਿੱਚ ਤੁਹਾਡੀ ਮੁਲਾਕਾਤ ਖਾਸ ਸ਼ਖਸੀਅਤਾਂ ਦੇ ਨਾਲ ਕਰਵਾਉਂਦੇ ਹਾਂ, ਅਲੱਗ-ਅਲੱਗ ਖੇਤਰਾਂ ਦੇ ਨਾਲ ਸੰਬੰਧਿਤ ਜਿਹੜੀ ਐਕਸਪਰਟੀਜ਼, ਬਹੁਤ ਤਜਰਬਾ ਰੱਖਣ ਵਾਲੇ ਮਾਹਿਰ ਲੋਕਾਂ ਨਾਲ ਕਰਵਾਉਂਦੇ ਹਾਂ। ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਖਾਸ ਮਹਿਮਾਨ ਸਾਡੇ ਸੱਦੇ ਤੇ ਆਏ ਨੇ। ਫਿਲਮ ਦੀ ਦੁਨੀਆ ਦੇ ਵਿੱਚ, ਫਿਲਮ ਮੇਕਿੰਗ ਦੇ ਵਿੱਚ, ਅਦਾਕਾਰੀ ਦੇ ਵਿੱਚ ਖਾਸ ਤਜਰਬਾ ਰੱਖਦੇ ਆ। ਉਹਨਾਂ ਨੂੰ ਸੁਣਦੇ ਆ, ਗੱਲਾਂ ਬਾਤਾਂ ਪੁੱਛਦੇ ਆ, ਕੈਨੇਡੀਅਨ ਫਿਲਮ ਮੇਕਿੰਗ ਦੇ ਬਾਰੇ ਗੱਲਬਾਤ ਕਰਦੇ ਆ, ਪੰਜਾਬੀ ਜ਼ੁਬਾਨ ਦੇ ਵਿੱਚ ਕੈਨੇਡਾ ਦੇ ਵਿੱਚ ਜਦੋਂ ਫਿਲਮ ਮੇਕਿੰਗ ਹੁੰਦੀ ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਆਓ ਫਿਰ ਸਵਾਗਤ ਕਰਦੇ ਹਾਂ ਸਰਦਾਰ ਅੰਗਰੇਜ਼ ਸਿੰਘ ਬਰਾੜ ਤੇ ਨਾਲ ਨਾਲ ਰਵੀ ਇੰਦਰ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸੋ ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਫਿਲਮ ਮੇਕਿੰਗ ਦੀ ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ, ਤੁਸੀਂ ਦੋਨੇ ਆਪਣੇ ਤਜਰਬੇ ਜ਼ਰੂਰ ਸਾਂਝੇ ਕਰਿਓ। ਸ਼ੁਰੂ ਮੈਂ ਕਰਦੀ ਹਾਂ ਜੀ ਰਵਿੰਦਰ ਤੁਹਾਡੇ ਤੋਂ।
ਹਾਂਜੀ।
ਕਿਉਂਕਿ ਤੁਸੀਂ ਫਿਲਮ ਮੇਕਿੰਗ ਦੇ ਵਿੱਚ ਕਾਫੀ ਤਜਰਬਾ ਰੱਖਦੇ ਹੋ ਤੇ ਖਾਸ ਕਰਕੇ ਜਦੋਂ ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਸੰਬੰਧਿਤ ਫਿਲਮ ਮੇਕਿੰਗ ਦੀ ਜਦੋਂ ਗੱਲ ਕਰਦੇ ਹਾਂ, ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿ ਜਦੋਂ ਅਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਫਿਲਮ ਮੇਕਿੰਗ, ਫਿਲਮਾਂ ਬਣਾਉਣ ਦੇ ਬਾਰੇ ਸੋਚਦੇ ਹਾਂ ਆਪਣੀ ਮਾਂ ਦੀ ਜ਼ੁਬਾਨ ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ ਵੀ ਇਹਦਾ ਫਿਊਚਰ ਕਿਹੋ ਜਿਹਾ ਹੋਊਗਾ?
ਦੇਖੋ ਜੀ, ਜਦੋਂ ਆਪਾਂ ਇੱਥੇ ਅਬਰੋਡ ਬੈਠ ਕੇ ਸਪੈਸ਼ਲੀ ਕੈਨੇਡਾ ਦੇ ਵਿੱਚ ਆਪਣੀ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕਰਦੇ ਹਾਂ, ਤਾਂ ਉਹ ਇੱਕ ਹਲੇ ਕਹਿ ਲਈਏ ਵੀ ਆਪਾਂ ਹਲੇ ਮੁੱਢਲੀ ਸਟੇਜ ਤੇ ਹੀ ਆ, ਕਿਉਂਕਿ ਹਲੇ ਸ਼ੁਰੂਆਤ ਹੋਈ ਹੈ। ਇੰਨੀ ਵੱਡੀ ਪੰਜਾਬੀ ਇੰਡਸਟਰੀ ਇੰਨੀ ਜ਼ਿਆਦਾ ਗਰੋ ਨਹੀਂ ਕਰ ਰਹੀ ਇੱਥੇ ਆਪਣੀ। ਫਿਲਮਾਂ ਬਣ ਰਹੀਆਂ ਨੇ, ਬਟ ਇੱਕ ਕਹਿ ਦਈਏ ਵੀ ਜਿਵੇਂ ਇੰਡੀਆ ਤੋਂ ਆ ਕੇ ਜ਼ਿਆਦਾ ਫਿਲਮਾਂ ਬਣਦੀਆਂ ਨੇ ਇੱਥੇ, ਤੇ ਉੱਥੋਂ ਜਿਹੜੇ ਪ੍ਰੋਜੈਕਟ ਲੈ ਕੇ ਆਉਂਦੇ ਲੋਕ ਉਹੀ ਜ਼ਿਆਦਾ ਇੱਥੇ ਆ ਕੇ ਬਣਾਉਂਦੇ ਨੇ। ਇੱਥੋਂ ਦੇ ਜਿਹੜੇ ਹੈਗੇ ਨੇ ਆਰਟਿਸਟ ਜਾਂ ਇੱਥੋਂ ਦੇ ਆਪਾਂ ਕਹਿ ਦਈਏ ਵੀ ਮੇਨ ਸਟ੍ਰੀਮ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ, ਉਹ ਬਹੁਤ ਘੱਟ ਨੇ ਹਲੇ। ਹਲੇ ਬਹੁਤ ਸਪੇਸ ਮਤਲਬ ਖਾਲੀ ਪਿਆ ਇੱਥੇ, ਇੰਨੀ ਜ਼ਿਆਦਾ ਫਿਲਮ ਮੇਕਿੰਗ ਹੋ ਨਹੀਂ ਰਹੀ ਲੋਕਲ ਬੰਦਿਆਂ ਤੋਂ।
ਬਹੁਤ ਸਾਰਾ ਕੰਮ ਹਲੇ ਹੋਣਾ ਬਾਕੀ ਹੈ।
ਬਹੁਤ ਸਾਰਾ ਕੰਮ ਹੋਣ ਵਾਲਾ ਪਿਆ, ਹਾਂਜੀ।
ਜੀ। ਅੱਛਾ ਅੰਗਰੇਜ਼ ਬਰਾੜ ਬਾਈ ਜੀ, ਤੁਹਾਨੂੰ ਅਸੀਂ ਪੁੱਛਦੇ ਹਾਂ ਕਿਉਂਕਿ ਤੁਸੀਂ ਫਿਲਮਾਂ ਦੇ ਨਾਲ ਸੰਬੰਧਿਤ ਹੋ, ਮੀਡੀਆ ਦੇ ਨਾਲ ਬੜੇ ਲੰਮੇ ਚਿਰਾਂ ਤੋਂ ਸੰਬੰਧਿਤ ਹੋ, ਤੁਸੀਂ ਕੀ ਸੋਚਦੇ ਹੋ ਕਿ ਇੱਥੇ ਜਦੋਂ ਅਸੀਂ ਫਿਲਮਾਂ ਬਣਾਉਣ ਬਾਰੇ ਸੋਚਦੇ ਹਾਂ ਕਿ ਇਹ ਕੋਈ ਸਕਸੈਸਫੁਲ ਬਿਜ਼ਨਸ ਹੋ ਸਕਦਾ? ਕਿਉਂਕਿ ਜਦ ਤੱਕ ਪੈਸਾ ਇਨਵੋਲਵ ਨਹੀਂ, ਕਮਾਈ ਵਿੱਚ ਇਨਵੋਲਵ ਨਹੀਂ, ਤੇ ਲੋਕਾਂ ਦੀ ਇਨਸਪੀਰੇਸ਼ਨ ਉਹ ਉਨੀ ਹੋਣੀ ਨਹੀਂ। ਸੋ ਤੁਸੀਂ ਆਪਣੇ ਨਜ਼ਰੀਏ ਤੋਂ ਦੱਸੋ ਵੀ ਇਸ ਫੀਲਡ ਦੇ ਵਿੱਚ ਕਮਾਈ ਹੈ?
ਦੇਖੋ ਲਵੀ ਜੀ, ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ।
ਜੀ।
ਤੇ ਉਹਦੇ ਨਾਲ ਨਾਲ ਜਿਹੜਾ ਜਿਸ ਤਰ੍ਹਾਂ ਮੈਨੂੰ ਲੁਧਿਆਣੇ ਨਾ ਮੈਨੂੰ ਮੌਕਾ ਮਿਲਿਆ ਸੀ ਜਾਣ ਦਾ ਪਿਛਲੇ ਸਾਲ, ਉੱਥੇ ਜਦੋਂ ਨਾ ਜਿਹੜੇ ਜਾਣੀ ਕਿ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਜਿਹੜੇ ਪ੍ਰੋਫੈਸਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਕਾਫੀ ਇਕੱਠੇ ਹੋਏ ਸਾਂ, ਅਸੀਂ ਸਾਰਿਆਂ ਨੇ ਗੱਲਬਾਤ ਕੀਤੀ ਹੈ ਆਪਸ ਵਿੱਚ ਦੀ।
ਜੀ।
ਪਰ ਜਿਹੜੇ ਉਹਨਾਂ ਨੇ ਸਵਾਲ ਕੀਤੇ, ਕੁਐਸਚਨ ਕੀਤੇ ਕੈਨੇਡਾ ਦੇ ਲਾਈਫ ਬਾਰੇ, ਐਸੀਆਂ ਚੀਜ਼ਾਂ ਜਿਹੜੀਆਂ ਕਿ ਕਾਫੀ ਛਪ ਵੀ ਚੁੱਕੀਆਂ ਨੇ, ਲੋਕ ਮੀਡੀਆ ਵਿੱਚ ਪੜ੍ਹਦੇ ਵੀ ਨੇ, ਪਰ ਐਸੀਆਂ ਚੀਜ਼ਾਂ ਕਿ ਜਿਹੜੀਆਂ ਅਜੇ ਤੱਕ ਉਹਨਾਂ ਤੱਕ ਨਹੀਂ ਪਹੁੰਚੀਆਂ ਸਨ।
ਜੀ।
ਤੇ ਮੈਂ ਮਹਿਸੂਸ ਕੀਤਾ ਕਿ ਜਿਹੜੀਆਂ ਨਾਰਮਲ ਚੀਜ਼ਾਂ ਵੀ ਉਹ ਵੀ ਅਜੇ ਉੱਥੋਂ ਕਈਆਂ ਲੋਕਾਂ ਤੱਕ ਅਜੇ ਪਹੁੰਚ ਨਹੀਂ ਸਕੀਆਂ, ਜਿਹੜੀਆਂ ਇੱਥੋਂ ਦੀਆਂ ਚੀਜ਼ਾਂ ਨੇ। ਤੇ ਜਿਹੜੇ ਇੱਕ ਕਿਤਾਬ ਪੜ੍ਹ ਕੇ ਜਾਂ ਵੈਸੇ ਹੀ ਕਿਆਸ ਕਰਕੇ ਕੋਈ ਚੀਜ਼ ਬਣਾ ਦੇਣੀ ਜਾਂ ਮੂਵੀ ਲੈ ਆਉਣੀ, ਤੇ ਮੇਰੇ ਹਿਸਾਬ ਨਾਲ ਉਹ ਇਨਸਾਫ ਨਹੀਂ ਹੁੰਦਾ।
ਜੀ।
ਜਿਹੜੇ ਖਿੱਤੇ ਦੇ ਵਿੱਚ ਤੁਸੀਂ ਰਹਿੰਦੇ ਹੋ, ਉੱਥੇ ਤੁਸੀਂ ਵਿਚਰਦੇ ਹੋ, ਲੰਮਾ ਸਮਾਂ ਜ਼ਿੰਦਗੀ ਦਾ ਹੰਢਾਇਆ ਹੋਵੇ, ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੇ ਕੰਮਾਂ ਕਾਰਾਂ ਨੂੰ, ਉੱਥੋਂ ਦੇ ਰੁਝੇਵੇਂ ਨੇ, ਉੱਥੋਂ ਦੇ ਜਿਹੜੇ ਕਾਰੋਬਾਰ ਨੇ, ਉੱਥੇ ਲੋਕਾਂ ਬਾਰੇ ਤੁਸੀਂ ਜ਼ਿਆਦਾ ਜਾਣਦੇ ਹੁੰਦੇ।
ਜੀ।
ਉਹ 'ਚ ਮੈਂ ਮਹਿਸੂਸ ਕੀਤਾ ਕਿ ਜਿਸ ਤਰ੍ਹਾਂ ਰਵਿੰਦਰ, ਇਹਦੇ ਨਾਲ ਮਿਲਣ ਦਾ ਮੈਨੂੰ ਮੌਕਾ ਮਿਲਿਆ, ਇਹ ਬੜਾ ਸਿਆਣਾ ਸੂਝਵਾਨ ਮੁੰਡਾ ਯੰਗ ਆ ਅਤੇ ਇਹਨੇ ਇਸ ਫੀਲਡ ਦੇ ਵਿੱਚ ਜਿਹੜੀ ਫਿਲਮ ਮੇਕਿੰਗ ਉਹਦੇ ਵਿੱਚ ਆਪਣਾ ਕੋਰਸ ਵੀ ਕੀਤਾ ਹੋਇਆ।
ਜੀ।
ਤੇ ਇਹਨੇ ਪਹਿਲੀ ਜਿਹੜੀ ਫਿਲਮ ਸੀ ਉਹਦੇ ਵਿੱਚ ਮੈਨੂੰ ਵੀ ਮੌਕਾ ਦਿੱਤਾ ਤੇ ਅਸੀਂ ਫਿਲਮ ਬਣਾਈ। ਫਿਲਮ ਬਣਾ ਕੇ ਤੇ ਅਸੀਂ ਮੂਹਰੇ ਹੋਰ ਵੀ ਮਹਿਸੂਸ ਕਰ ਸਕਦੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਰਨ ਵਾਲੀਆਂ ਪਈਆਂ ਨੇ।
ਜੀ।
ਬਾਕੀ ਰਹੀ ਗੱਲ ਪੈਸੇ ਦੀ, ਪੈਸੇ ਦੀ ਸਾਡੀ ਕਮਿਊਨਿਟੀ ਕੋਲ ਇੱਥੇ ਪੈਸਾ ਬਹੁਤ ਪਿਆ। ਇਹ ਨਹੀਂ ਗੱਲ ਕਿ ਸਾਡੀ ਕਮਿਊਨਿਟੀ 'ਚ ਪੈਸਾ ਹੈ ਨਹੀਂ। ਸਾਡੇ ਜਿਹੜੇ ਪਾਸੇ ਮਰਜ਼ੀ ਤੁਰ ਪਓ, ਲੰਗਰ ਵਾਲੇ ਪਾਸੇ ਲਾ ਲਓ ਤੁਸੀਂ, ਕਮਿਊਨਿਟੀ ਦੀ ਹੋਰ ਦੇਸ਼ਾਂ ਦੇ ਵਿੱਚ ਜਾ ਕੇ ਸੇਵਾ ਕਰਨ ਲਈ ਲਾ ਲਓ, ਉੱਥੇ ਆਪਣੀ ਆਪਣੀ ਕਮਿਊਨਿਟੀ ਪੈਸਾ ਬਹੁਤ ਜ਼ਿਆਦਾ ਖਰਚ ਕਰ ਦਿੰਦੀ ਹੈ
ਜੀ।
ਸੇਵਾ ਮਾਮਲੇ ਵਿੱਚ ਖਾਸ ਕਰਕੇ। ਫਿਲਮਾਂ ਦੇ ਵਿੱਚ ਐਸੇ ਲੋਕ ਨੇ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਾਡੇ ਕਮਿਊਨਿਟੀ ਦੇ ਵਿੱਚ ਪੈਸਾ ਬਹੁਤ ਪਿਆ, ਉਹ ਪੈਸਾ ਲਾਉਣਾ ਵੀ ਚਾਹੁੰਦੇ ਨੇ, ਪਰ ਉਹ ਆਪਣਾ ਨਾਂ ਵੀ ਨਹੀਂ ਬਾਹਲਾ ਬਣਾਉਣਾ ਚਾਹੁੰਦੇ, ਉਹ ਸਿਰਫ ਕੁਝ ਕਮਿਊਨਿਟੀ ਨੂੰ ਦੇਣਾ ਚਾਹੁੰਦੇ ਨੇ।
ਜੀ।
ਅਤੇ ਦੇਣਾ ਚਾਹੁਣਗੇ, ਪਰ ਜਦੋਂ ਕੋਈ ਅਸੀਂ ਕੋਈ ਪ੍ਰੋਡਕਟ ਨੂੰ ਦੇਵਾਂਗੇ ਐਸਾ ਕਿ ਜਿਹੜਾ ਉਹਨਾਂ ਦੇ ਦਿਲ ਨੂੰ ਛੂਹ ਜੇ, ਕਿ ਜਿਹੜਾ ਲੱਗੇ ਹਾਂ ਕਿ ਇੱਥੇ ਕੋਈ ਗੱਲ ਹੋ ਸਕਦੀ ਹੈ ਜਾਂ ਗੱਲ ਹੋ ਰਹੀ ਹੈ।
ਜੀ।
ਤੇ ਸੋ ਮੇਰੇ ਖਿਆਲ ਮੁਤਾਬਕ ਵੀ ਉਹ ਸਮਾਂ ਆ ਚੁੱਕਿਆ ਕਿ ਅਸੀਂ ਦਸਤਕ ਦੇ ਰਹੇ ਹਾਂ।
ਜੀ।
ਜਿਸ ਤਰ੍ਹਾਂ ਜਿਹੜੀ ਫਿਲਮ ਆ ਜਿਹੜੀ ਆਪਾਂ ਹੁਣੇ ਪਿੱਛੇ ਰਿਲੀਜ਼ ਕੀਤੀ 2 ਹਫ਼ਤੇ ਪਹਿਲਾਂ, ਜ਼ਿੰਦਗੀ ਦਾ ਕੈਨੇਡੀਅਨ ਲਾਈਫ, ਅਸੀਂ ਖੁਦ ਹੈਰਾਨ ਆ ਕਿ ਅਸੀਂ ਉਹਦੇ ਜਿਹੜੇ ਵਿਊ ਲੈ ਕੇ ਚੱਲੇ ਸਾਂ ਮੈਂ ਤੇ ਰਵਿੰਦਰ ਵੀ ਇਹ ਲੱਖ ਕੁ ਵਿਊ ਹੋਊਗਾ, 100,000, 100,000, ਪਰ ਉਹਦਾ ਵਿਊ ਜਿਹੜੇ ਨੇ 3 ਲੱਖ ਨੂੰ ਪਹੁੰਚ ਚੁੱਕੇ ਨੇ।
ਜੀ।
ਤੇ ਸਾਨੂੰ ਬੜੀ ਹੈਰਾਨੀ ਵੀ ਹੁੰਦੀ ਹੈ, ਸਾਨੂੰ ਖੁਸ਼ੀ ਵੀ ਹੋ ਰਹੀ ਹੈ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਫਿਲਮ ਮੇਕਿੰਗ ਦਾ ਕੈਰੀਅਰ ਆਪਣੇ ਪੰਜਾਬੀ ਜਿੰਨੇ ਵੀ ਨੌਜਵਾਨ ਨੇ ਜਾਂ ਭੈਣਾਂ ਸਾਡੀਆਂ ਆਉਣਾ ਚਾਹੁੰਦੀਆਂ, ਤੇ ਉਹ ਸੋਚ ਸਕਦੀਆਂ ਵੀ ਇੱਥੋਂ ਰੁਜ਼ਗਾਰ ਪੈਦਾ ਕੀਤਾ ਜਾ ਸਕਦਾ ਹੈ ਜੇ ਚਾਹਣ ਤਾਂ।
ਬਿਲਕੁਲ ਬਿਲਕੁਲ।
ਜੇ ਰਵਿੰਦਰ, ਤੁਹਾਡੇ ਤੋਂ ਪੁੱਛਾਂਗੇ, ਕਿਉਂਕਿ ਤੁਸੀਂ ਕੈਨੇਡੀਅਨ ਲਾਈਫ ਤੇ ਇੱਥੋਂ ਦੀ ਜ਼ਿੰਦਗੀ ਤੇ ਫਿਲਮ ਬਣਾਈ ਆ, ਕਿ ਕਿਹੜੇ ਉਹੋ ਜਿਹੇ ਸਬਜੈਕਟ ਮੈਟਰ ਆ, ਕਿੰਨਾ ਭਾਵਾਂ ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਹੋ ਕਿ ਇਹੋ ਜਿਹੇ ਭਾਵ ਕੈਨੇਡਾ ਦੇ ਵਿੱਚ ਬਹੁਤ ਆ, ਇਹੋ ਜਿਹੇ ਤਜਰਬੇ ਬੜੇ ਆ ਲੋਕਾਂ ਕੋਲੇ, ਜਾਂ ਇਸ ਤਰ੍ਹਾਂ ਦੀ ਜ਼ਿੰਦਗੀ ਲੋਕੀ ਕੈਨੇਡਾ ਦੇ ਵਿੱਚ ਜਿਉਂਦੇ ਆ ਜਿਹੜੀ ਕਿ ਪੰਜਾਬ ਨਾਲੋਂ ਬਿਲਕੁਲ ਹੀ ਵੱਖਰੀ ਆ? ਸੋ ਕਿਹੜੇ ਉਹ ਫੀਲਡ ਆ ਜਿਨ੍ਹਾਂ ਨੂੰ ਤੁਸੀਂ ਐਕਸਪਲੋਰ ਕਰਨਾ ਚਾਹੁੰਦੇ ਹੋ ਇੱਥੇ?
ਦੇਖੋ, ਜਿਹੜੀ ਹੁਣ ਲਾਸਟ ਆਪਣੀ ਹੁਣ ਫਿਲਮ ਆਈ ਹੈ ਜ਼ਿੰਦਗੀ ਦਾ ਕੈਨੇਡੀਅਨ ਲਾਈਫ, ਉਹਦੇ ਵਿੱਚ ਕਾਫੀ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਅਸੀਂ ਆਲਰੇਡੀ, ਬਟ ਮੈਨੂੰ ਇਹ ਲੱਗਦਾ ਵੀ ਉਸ ਫਿਲਮ ਦੇ ਵਿੱਚੋਂ ਹੀ ਘੱਟੋ ਘੱਟ 4 ਸਕ੍ਰਿਪਟਾਂ ਹੋਰ ਕੱਲੀ ਕੱਲੀ ਫਿਲਮ ਨਿਕਲ ਸਕਦੀਆਂ ਨੇ, ਕਿਉਂਕਿ ਉਹਦੇ ਵਿੱਚ ਕੱਲਾ ਕੱਲਾ ਟੌਪਿਕ ਨੂੰ ਛੋਹਿਆ ਸੀ ਉਹਦੇ ਵਿੱਚ। ਤੇ ਜੇ ਆਪਾਂ ਚਾਹੀਏ, ਜਿਵੇਂ ਹੁਣ ਆਪਣਾ ਬਹੁਤ ਸਾਰੇ ਦੇਖੋ, ਬਹੁਤ ਸਾਰਾ ਕੰਮ ਕਰਨ ਵਾਲਾ ਬਾਕੀ ਪਿਆ। ਜਿਵੇਂ ਉਦੋਂ ਆਪਣੇ ਗੱਲ ਕਰ ਰਹੇ ਸੀ ਵੀ ਇੰਟਰਨੈਸ਼ਨਲ ਸਟੂਡੈਂਟ ਦੇ ਬਾਰੇ ਗੱਲ ਕਰ ਰਹੇ ਸੀ ਆਪਾਂ, ਦੇਖੋ ਉਹਨਾਂ ਦੇ ਇੱਕ ਮੁਕੰਮਲ ਫਿਲਮ ਉਹਦੇ ਉਸ ਟੌਪਿਕ ਤੇ ਬਣ ਸਕਦੀ ਹੈ। ਫਿਰ ਸਾਡਾ ਵਰਕ ਕਲਚਰ ਹੈ ਇੱਥੋਂ ਦਾ। ਬਾਕੀ ਮੇਰੀ ਜਿਹੜੀ ਨਾ ਫਿਲਮ ਮੇਕਿੰਗ ਦੇ ਵਿੱਚ ਮੈਂ ਜ਼ਿਆਦਾ ਜਿਹੜਾ ਜ਼ੋਰ ਦਿੰਦਾ ਉਹ ਇਮੋਸ਼ਨਸ ਤੇ ਜ਼ਿਆਦਾ ਮੇਰਾ ਹੁੰਦਾ ਧਿਆਨ, ਵੀ ਜਿਹੜੇ ਹਿਊਮਨ ਇਮੋਸ਼ਨ ਨੇ ਨਾ ਉਹ ਬਾਹਰ ਆਉਣੇ ਚਾਹੀਦੇ ਨੇ। ਬਹੁਤ ਸਾਰੇ ਲੋਕੀ ਨਾ ਇੱਥੇ ਮੈਨੂੰ ਐਂ ਲੱਗਦਾ ਕਿ ਘੁੱਟਣ ਦੀ ਜ਼ਿੰਦਗੀ ਜੀ ਰਹੇ ਨੇ, ਉਹ ਆਪਣੀ ਅੰਦਰਲੀ ਗੱਲ ਜਿਹੜੀ ਹੈਗੀ ਐਕਸਪ੍ਰੈਸ ਹੀ ਨਹੀਂ ਕਰ ਸਕਦੇ, ਨਾ ਆਪਣੀ ਫੈਮਿਲੀ ਦੇ ਵਿੱਚ ਨਾ ਹੀ ਸਮਾਜ ਦੇ ਵਿੱਚ। ਤਾਂ ਉਹ ਗੱਲਾਂ ਮੈਨੂੰ ਲੱਗਦਾ ਵੀ ਬਾਹਰ ਆਉਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਲੋਕੀ ਭਰੇ ਪਏ ਨੇ ਅੰਦਰੋਂ। ਤੁਸੀਂ ਕਿਸੇ ਨੂੰ ਵੀ ਛੇੜ ਕੇ ਦੇਖ ਲਓ, ਅੰਦਰੋਂ ਮਤਲਬ ਭਰਿਆ ਪਿਆ। ਉਹ ਆਪਣੀ ਫੈਮਿਲੀ ਨਾਲ ਨਹੀਂ ਗੱਲ ਕਰ ਸਕਦਾ, ਆਪਣੇ ਦੋਸਤਾਂ ਨਾਲ, ਕੋਈ ਟਾਈਮ ਹੀ ਨਹੀਂ ਹੈ। ਉਹ ਇੱਕ ਸਿਸਟਮ ਦੇ ਵਿੱਚ ਪਏ ਹੋਏ ਨੇ ਹਨਾ, ਵੀਕ ਡੇਜ਼ ਦੇ ਵੀਕਐਂਡ ਦੇ ਵਿੱਚ, ਤੇ ਉਹ ਉਵੇਂ ਲਾਈਫ ਨਿਕਲ ਜਾਂਦੀ ਹੈ ਤੇ ਪਤਾ ਲੱਗਦਾ 5-7 ਸਾਲ ਨਿਕਲ ਗਏ, 10 ਸਾਲ ਕਦੋਂ ਨਿਕਲ ਗਏ ਪਤਾ ਹੀ ਨਹੀਂ ਲੱਗਿਆ। ਤੁਸੀਂ ਕਿਸੇ ਨਾਲ ਵੀ ਗੱਲ ਕਰਕੇ ਦੇਖ ਲਓ, ਅਗਲਾ ਕਹਿੰਦਾ ਮੈਨੂੰ 30 ਸਾਲ ਹੋ ਗਿਆ, 20 ਸਾਲ ਹੋ ਗਿਆ ਇਹਨੂੰ, ਤੇ ਉਹ ਐਂ ਲੱਗਦਾ ਕੱਲ੍ਹ ਦੀਆਂ ਗੱਲਾਂ ਨੇ। ਉਹ ਕੱਲ੍ਹ ਦੀ ਗੱਲ ਤਾਂ ਹੀ ਲੱਗਦੀ ਕਿਉਂਕਿ ਅਸੀਂ ਸਿਸਟਮ 'ਚ ਇੰਨੀ ਬੁਰੀ ਤਰ੍ਹਾਂ ਫਸ ਗਏ ਹਾਂ ਵੀ ਅਸੀਂ ਆਸਾ ਤਾਂ ਦੇਖ ਹੀ ਨਹੀਂ ਰਹੇ ਕੁਛ ਵੀ।
ਜਿਵੇਂ ਇੱਕ ਚੱਕਰ ਵੀ ਹੁੰਦਾ ਸੀ ਉਹਦੇ 'ਚ ਅਸੀਂ ਉਲਝੇ ਹੋਏ ਹਾਂ।
ਹਾਂ, ਉਹ 'ਚ ਹਾਂ ਬਿਲਕੁਲ ਬਿਲਕੁਲ।
ਬਿਲਕੁਲ। ਅੱਛਾ ਅੰਗਰੇਜ਼ ਬਾਈ ਜੀ, ਤੁਹਾਨੂੰ ਮੈਂ ਪੁੱਛਦੀ ਹਾਂ ਕਿ ਕਿਉਂਕਿ ਤੁਸੀਂ ਨਾ ਕਾਫੀ ਲੰਮਾ ਸਮਾਂ ਇੱਥੇ ਇਸ ਮੁਲਕ ਦੇ ਵਿੱਚ ਗੁਜ਼ਾਰਿਆ, ਹੁਣ ਤੁਹਾਡੇ ਤਜਰਬੇ ਤੋਂ ਤੁਸੀਂ ਕੀ ਸੋਚਦੇ ਹੋ, ਜਦੋਂ ਕੋਈ ਫਿਲਮ ਮੇਕਰ ਪੰਜਾਬ ਦੇ ਵਿੱਚ ਰਹਿੰਦਾ ਹੁੰਦਾ, ਉੱਥੋਂ ਦੀ ਜ਼ਿੰਦਗੀ ਉਹਨੇ ਖੁੱਲ੍ਹ ਕੇ ਜਿਉਈ ਹੁੰਦੀ ਆ, ਤੇ ਕੈਨੇਡਾ ਦੇ ਵਿੱਚ ਉਹ 4-6 ਮਹੀਨੇ ਜਾਂ 1 ਸਾਲ ਲਾ ਕੇ ਸੋਚਦਾ ਵੀ ਹੁਣ ਮੈਂ ਕੈਨੇਡੀਅਨ ਲਾਈਫ ਤੇ ਫਿਲਮ ਬਣਾ ਸਕਦਾ, ਮੈਨੂੰ ਬਹੁਤ ਕੁਝ ਪਤਾ ਲੱਗ ਗਿਆ। ਸੋ ਤੁਹਾਡੇ ਤਜਰਬੇ ਤੋਂ ਲੱਗਦਾ ਵੀ ਜਿਹੜਾ ਬੰਦਾ ਇੱਥੇ 30 ਸਾਲ ਜਾਂ 40 ਸਾਲ ਜਾਂ 50 ਸਾਲ ਤੋਂ ਇੱਥੇ ਵਿਚਰ ਰਿਹਾ, ਹਰ ਚੀਜ਼ ਉਹਨੇ ਆਪਣੇ ਪਿੰਡੇ ਤੇ ਹੰਢਾਈ ਆ, ਤੇ ਉਹਦੇ ਕੰਮ ਨੂੰ ਇੱਕ ਉਹ ਬੰਦਾ ਜਿਹੜਾ ਸਾਲ ਇੱਥੇ ਰਿਹਾ ਜਾਂ 6 ਮਹੀਨੇ ਰਿਹਾ, ਉਹ ਜਸਟੀਫਾਈ ਕਰ ਸਕਦਾ?
ਨਹੀਂ ਜੀ, ਉਹ ਧੱਕਾ ਹੀ ਹੋ ਸਕਦਾ, ਕਹਿ ਸਕਦੇ ਹਾਂ ਵੀ ਧੱਕਾ ਤਾਂ ਕਰ ਸਕਦੇ ਹਾਂ ਤੇ ਪਰ ਉਹ ਜਿਹੜੀ ਪੂਰੀ ਜਿਹੜੀ ਗੱਲ ਆ ਮੁਕੰਮਲ ਤੌਰ ਤੇ ਬਾਹਰ ਨਹੀਂ ਆ ਰਹੀ ਹੁੰਦੀ, ਉਹਨੂੰ ਲਿਆਉਣਾ ਬੜਾ ਜ਼ਰੂਰੀ ਆ।
ਹੂੰ ਜੀ।
ਬਾਕੀ ਵੀ ਜਿਹੜੀ ਸੀਗੀ ਐਕਟਰ ਦੀ ਜਾਂ ਗੱਲ ਕਰਨ ਕੰਮ ਕਰਨ ਦੀ ਗੱਲ ਜਿਹੜੀ ਇੱਥੇ, ਕਿਉਂਕਿ ਹਰ ਇੱਕ ਬੰਦਾ, ਹਰ ਇੱਕ ਇਨਸਾਨ ਐਕਟਰ ਹੈ, ਕਿਸੇ ਬੰਦੇ ਤੋਂ ਕੁਝ ਵੀ ਕਰਵਾਇਆ ਜਾ ਸਕਦਾ ਬਸ਼ਰਤੇ ਕਿ ਉਹਨੂੰ ਮੌਕਾ ਮਿਲੇ। ਜਿਹੜੇ ਕੋਈ ਵੀ ਕਾਮਯਾਬ ਲੋਕ ਨੇ, ਕਾਮਯਾਬ ਲੋਕਾਂ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਮੌਕੇ ਮਿਲੇ ਨੇ, ਉਹ ਮੌਕਾ ਮਿਲਦੇ ਕਾਰਨ ਉਹ ਅੱਗੇ ਵਧੇ ਨੇ, ਕਿਉਂਕਿ ਲੋਕਾਂ ਤੱਕ ਉਹਨਾਂ ਦੇ ਫੇਸ ਗਏ, ਉਹਨਾਂ ਦੀ ਆਵਾਜ਼ ਗਈ ਹੈ ਤੇ ਲੋਕਾਂ ਨੇ ਪਹਿਚਾਣਿਆ ਕਿ ਇਹਨਾਂ ਤੋਂ ਕੁਝ ਕਰਵਾਇਆ ਜਾ ਸਕਦਾ। ਕਿਉਂਕਿ ਇੱਥੇ ਵੀ ਹੁਣ ਆਪਣੇ ਬੜੇ ਸਿਖਲਾਈ ਕੇਂਦਰ ਨੇ ਜਿੱਥੇ ਜਾ ਕੇ ਤੁਸੀਂ ਸਿੱਖ ਸਕਦੇ ਹੋ ਤੇ ਹਰ ਇੱਕ ਫੀਲਡ ਦੇ ਵਿੱਚ ਓਪਨ ਹੈ, ਖਾਸ ਕਰਕੇ ਇੱਥੇ ਰਿਸੋਰਸਸ ਬਹੁਤ ਨੇ।
ਜੀ।
ਤੇ ਸੋ ਮੈਂ ਤਾਂ ਇਹੀ ਕਹਿੰਦਾ ਕਿ ਜਿਹੜਾ ਸਿੱਖ ਕੇ ਕੋਈ ਵੀ ਚੀਜ਼ ਸਿੱਖ ਕੇ ਜੇ ਤੁਸੀਂ ਕਰਦੇ ਆ ਤਾਂ ਉਹ ਚੰਗੀ ਹੁੰਦੀ ਆ। ਜਿਹੜੇ ਤਜਰਬੇ ਹੈਗੇ ਨੇ ਜ਼ਿੰਦਗੀ ਦੇ, ਇੱਥੇ ਹੁਣ ਕਈ ਫਿਲਮ ਦੇ ਵਿੱਚ ਵੇਖ ਕੇ ਕਈ ਵਾਰੀ ਆਪਣੇ ਨੂੰ ਸ਼ਰਮ ਵੀ ਆਉਂਦੀ ਕਿ ਐਸੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਜਿਹੜੀਆਂ ਕਿ ਦਿਖਾਉਣ ਦੀ ਲੋੜ ਨਹੀਂ, ਜਿਹੜੀਆਂ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ ਉਹ ਦਿਖਾਉਂਦੇ।
ਜੀ। ਕਿਉਂਕਿ ਚੰਗਾ ਬਹੁਤ ਕੁਛ ਹੈ ਇਹਨਾਂ ਮੁਲਕਾਂ ਦੇ ਵਿੱਚ, ਜੇ ਅਸੀਂ ਸੋਚਦੇ ਹਾਂ ਤੇ ਸਾਨੂੰ ਇੱਥੇ ਬਹੁਤ ਕੁਛ ਮਿਲਿਆ ਵੀ, ਅਸੀਂ ਅਚੀਵ ਬਹੁਤ ਕੁਛ ਕੀਤਾ ਸਾਰਿਆਂ ਨੇ।
ਬਹੁਤ ਕੁਛ ਚੰਗਾ ਜੀ। ਹੂੰ ਹੂੰ
ਤੇ ਪਰ ਇੱਕ ਗੱਲ ਜ਼ਰੂਰ ਰਵਿੰਦਰ, ਮੈਂ ਸਹਿਮਤ ਹਾਂ ਤੁਹਾਡੇ ਨਾਲ ਕਿ ਇਸ ਮੁਲਕ ਦੇ ਵਿੱਚ ਜਾਂ ਕਿਸੇ ਵੀ ਆਪਾਂ ਬਾਹਰਲੇ ਮੁਲਕ ਦੀ ਗੱਲ ਕਰਦੇ, ਹੁਣ ਤਾਂ ਆਪਾਂ ਭਾਰਤ ਦੀ ਜੇ ਮੈਟਰੋ ਸਿਟੀਜ਼ ਦੀ ਗੱਲ ਕਰਦੇ, ਉੱਥੇ ਵੀ ਜ਼ਿੰਦਗੀ ਇਸੇ ਤਰ੍ਹਾਂ ਦੀ ਆ,
ਬਿਲਕੁਲ ਬਿਲਕੁਲ ਸੇਮ ਹਾਂਜੀ।
ਹਾਂਜੀ।
ਕਿਉਂਕਿ ਕਹਿਣ ਵਾਲੇ ਜ਼ਿਆਦਾ ਲੋਕ ਆ, ਸੁਣਨ ਵਾਲਾ ਕੋਈ ਨਹੀਂ।
ਹੂੰ ਹੂੰ
ਸੋ ਇਸ ਮੁਲਕ ਦੇ ਤਜਰਬੇ ਉਸ ਦੇ ਹਿਸਾਬ ਦੇ ਨਾਲ ਤੁਸੀਂ ਕੀ ਸੋਚਦੇ ਹੋ ਕਿ ਜਿਹੜੇ ਪੰਜਾਬੀ ਲੋਕ ਆ ਉਹ ਫਿਲਮਾਂ ਦੇ ਵਿੱਚ ਕਿਉਂ ਆਉਣ ਜਾਂ ਉਹਨਾਂ ਨੂੰ ਕਿਉਂ ਆਉਣਾ ਚਾਹੀਦਾ ਆ, ਜਾਂ ਫਿਰ ਆਪਣੀ ਜਿਹੜੀ ਕਹਾਣੀ ਆ ਉਹ ਅਸੀਂ ਦੁਨੀਆ ਤੱਕ ਕਿਉਂ ਲੈ ਕੇ ਆਈਏ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜਿਹੜੀ ਆਪਣੀ ਫਿਲਮ ਇੰਡਸਟਰੀ ਹੈ ਨਾ, ਤੁਸੀਂ ਦੇਖੋ ਵੀ ਇਹਨੂੰ ਫਿਲਮ ਇੰਡਸਟਰੀ ਕਿਹਾ ਜਾਂਦਾ। ਇੰਡਸਟਰੀ ਕਿਉਂ ਹੈ? ਆਪਾਂ ਨੂੰ ਕਈ ਵਾਰ ਲੱਗਦਾ ਹੁੰਦਾ ਵੀ ਇੰਡਸਟਰੀ ਕਿਉਂ ਕਹਿੰਦੇ ਇਹਨੂੰ, ਹਨਾ? ਬਟ ਤੁਸੀਂ ਦੇਖੋ ਜਦੋਂ ਬੰਬੇ ਦੀ ਗੱਲ ਕਰਦੇ ਹਾਂ ਆਪਾਂ, ਹਨਾ, ਹਾਲੀਵੁੱਡ ਦੀ ਗੱਲ ਕਰਦੇ ਹਾਂ ਜਾਂ ਬਾਲੀਵੁੱਡ ਦੀ ਗੱਲ ਕਰਦੇ ਹਾਂ, ਉੱਥੇ ਹਜ਼ਾਰਾਂ ਬੰਦੇ ਰੋਜ਼ਗਾਰ ਦੇ ਵਿੱਚ ਲੱਗੇ ਹੋਏ ਨੇ ਇਸ ਇੰਡਸਟਰੀ ਦੇ ਵਿੱਚ, ਤੇ ਆਪਣੀ ਪੰਜਾਬ ਦੀ ਇੰਡਸਟਰੀ ਤਾਂ ਹਾਲੇ ਬਹੁਤ ਛੋਟੀ ਹੈ। ਤਾਂ ਇਹ ਇੱਕ ਪੂਰਾ ਉਦਯੋਗ ਹੈ, ਪੂਰਾ ਇੱਕ ਬਹੁਤ ਵੱਡਾ ਇੱਕ ਜਿਵੇਂ ਕਹਿ ਸਕਦੇ ਹਾਂ ਆਪਾਂ, ਕੋਈ ਛੋਟਾ ਫੀਲਡ ਨਹੀਂ ਹੈਗਾ ਇਹ। ਆਪਾਂ ਨੂੰ ਇਹ ਲੱਗਦਾ, ਤੁਸੀਂ ਕਦੇ ਨਾ ਦੇਖਿਆ ਕਰੋ ਜਦੋਂ ਫਿਲਮ ਕੋਈ ਖਤਮ ਹੁੰਦੀ ਹੈ, ਖਤਮ ਹੋਣ ਤੋਂ ਬਾਅਦ ਜਦੋਂ ਨੰਬਰ ਨਾਮ ਚੱਲਦੇ ਹੁੰਦੇ ਨੇ, ਉਹ ਕਿੰਨੇ ਮਿੰਟ ਚੱਲੀ ਜਾਂਦੇ ਨੇ, ਉਹ ਕਿੰਨੇ ਹਜ਼ਾਰਾਂ ਸੈਂਕੜੇ ਨਾਂ ਹੁੰਦੇ ਨੇ ਉਹ। ਤਾਂ ਇੱਕ ਬਹੁਤ ਇੱਕ ਵੱਡਾ ਵਰਗ ਜਿਹੜਾ ਹੈਗਾ ਇਹਦੇ ਵਿੱਚ ਕੰਮ ਕਰਦਾ। ਇਹ ਨਹੀਂ ਹੈਗਾ ਫਿਲਮ ਦੇ ਵਿੱਚ ਆਪਾਂ ਨੂੰ ਲੱਗਦਾ ਵੀ 10-15 ਨੇ ਮਿਲ ਕੇ ਫਿਲਮ ਬਣਾਈ ਹੈ, ਇਹ ਨਹੀਂ ਹੁੰਦਾ। ਬਿਹਾਈਂਡ ਦਾ ਸੀਨ ਬਹੁਤ ਬੰਦੇ ਕੰਮ ਕਰਦੇ ਨੇ, ਬਹੁਤ ਟੈਕਨੀਕਲ ਬੰਦੇ ਕੰਮ ਕਰਦੇ ਨੇ। ਤਾਂ ਜਿਹੜੀਆਂ ਹੁਣ ਬਾਹੁਬਲੀ ਵਰਗੀਆਂ ਫਿਲਮਾਂ ਦੇਖੋ ਵੱਡੀਆਂ ਆਈਆਂ ਨੇ, ਉਹਦੇ ਵਿੱਚ VFX ਦਾ ਕੰਮ 5-5 ਹਜ਼ਾਰ ਬੰਦੇ ਦੀ ਟੀਮ ਨੇ ਕੀਤਾ, ਤੇ ਉਹ ਕੋਈ ਛੋਟਾ ਕੰਮ ਨਹੀਂ ਹੈ, ਇੰਡਸਟਰੀ ਬਹੁਤ ਵੱਡੀ ਹੈ।
ਜੀ।
ਤੇ ਆਪਣੇ ਨੌਜਵਾਨ ਮੁੰਡੇ ਜਿਹੜੇ ਅੱਜ ਕੱਲ੍ਹ ਕੰਪਿਊਟਰ ਲਾਈਨ ਨਾਲ ਜੁੜੇ ਹੋਏ ਨੇ ਜਾਂ IT ਨਾਲ ਜੁੜੇ ਹੋਏ ਨੇ ਜਾਂ ਸੌਫਟਵੇਅਰ ਦੇ ਕੰਮ ਕਰਨਾ ਚਾਹੁੰਦੇ ਹਨ, ਤਾਂ ਉਹਨਾਂ ਲਈ ਤਾਂ ਬਹੁਤ ਮਤਲਬ ਇੱਕ ਕਹਿ ਲਈਏ ਵੀ ਬਹੁਤ ਥਾਂ ਖਾਲੀ ਪਿਆ।
ਜੀ। ਜੀ।
ਉਹ ਇਸ ਫੀਲਡ ਦੇ ਵਿੱਚ ਆਉਣ, ਫਿਲਮ ਮੇਕਿੰਗ ਦੇ ਵਿੱਚ ਬਹੁਤ ਵਧੀਆ ਕਰੀਅਰ ਹੈ। ਇਸ ਲਈ ਐ ਨਹੀਂ ਕਹਿ ਸਕਦੇ ਵੀ ਆਪਾਂ ਕੋਈ ਅੱਗੇ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਫਿਲਮਾਂ ਦਾ ਕੰਮ ਕੋਈ ਵਿਹਲੇ ਬੰਦੇ ਦਾ ਕੰਮ ਹੁੰਦਾ ਹੈ, ਕਹਿੰਦੇ ਸੀ, ਬਟ ਹੁਣ ਇਹ ਬਹੁਤ ਹਾਈ ਵੇਜਸ, ਮਤਲਬ ਅੱਛੀ ਕਮਾਈ ਦਾ ਸਾਧਨ ਹੈ।
ਜੀ। ਕਿਉਂਕਿ ਕਈ ਵਾਰੀ ਨਾ ਜਿਹੜੇ ਹੁਣ ਇੱਥੋਂ ਦੇ ਜੰਪਲ ਨੌਜਵਾਨ ਆ, ਮੁੰਡੇ ਜਾਂ ਕੁੜੀਆਂ, ਤੇ ਇੱਥੇ ਆ ਕੇ ਜਦੋਂ ਟ੍ਰੇਨਿੰਗ ਸਕੂਲਸ ਦੇ ਵਿੱਚ ਜਾਂਦੇ ਆ, ਕਿਸੇ ਇਦਾਂ ਦੀ ਸਿਖਲਾਈ ਲੈਂਦੇ ਆ, ਫਿਰ ਉਹ ਹੌਲੀ ਹੌਲੀ ਨਾ ਹਾਲੀਵੁੱਡ ਵੱਲ ਉਡਾਰੀ ਮਾਰਨੀ ਜ਼ਿਆਦਾ ਪਸੰਦ ਕਰਦੇ ਆ।
ਹਾਂਜੀ,
ਉਹ ਸੋਚਦੇ ਆ ਵੀ ਇਹ ਪ੍ਰੋਫੈਸ਼ਨਲ ਬਹੁਤ ਆ, ਉਹ ਸੋਚਦੇ ਆ ਵੀ ਉਹ ਉੱਥੇ ਸਾਨੂੰ ਰੈਵਨਿਊ ਜ਼ਿਆਦਾ ਮਿਲਦਾ, ਪੈਸੇ ਜ਼ਿਆਦਾ ਕਮਾਉਣ ਦੀ, ਉਹ ਸੋਚਦੇ ਆ ਕਿ ਸਾਨੂੰ ਪਬਲਿਸਿਟੀ ਜ਼ਿਆਦਾ ਮਿਲਦੀ ਆ।
ਜ਼ਿਆਦਾ ਮਿਲਦਾ। ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਣੀ ਜ਼ੁਬਾਨ ਦੇ ਵਿੱਚ ਅਜਿਹਾ ਅਸੀਂ ਪੈਟਰਨ ਇੱਥੇ ਸੈੱਟ ਕਰ ਲਈਏ, ਪ੍ਰੋਫੈਸ਼ਨਲਿਜ਼ਮ ਵੀ ਆ ਜਾਏ, ਕਿਉਂਕਿ ਸਾਰੇ ਅਸੀਂ ਇੱਥੇ ਕੈਨੇਡੀਅਨ ਲਾਈਫ ਦੇ ਨਾਲ ਵਾਬਸਤਾ ਆ ਤੇ ਮਾਹੌਲ ਦੇ ਨਾਲ ਅਸੀਂ ਬਹੁਤ ਜੁੜੇ ਹੋਏ ਆ, ਤੇ ਫਿਰ ਮੈਨੂੰ ਲੱਗਦਾ ਕਿ ਇੱਥੋਂ ਦੇ ਜੰਪਲ ਬੱਚਿਆਂ ਲਈ ਵੀ ਇਹ ਚੰਗੀ ਗੱਲ ਹੋਊਗੀ।
ਦੇਖੋ ਜੀ, ਬਹੁਤ ਮੈਂ ਤਾਂ ਕਹਿੰਦਾ ਵੀ ਤੁਸੀਂ ਸਿੱਖੋ, ਵੱਡੇ ਕਾਲਜਾਂ 'ਚ, ਵੱਡੇ ਇੰਸਟੀਚਿਊਟ ਜਾਓ, ਸਿੱਖੋ। ਆਪਣੇ ਹੁਣ ਵੈਨਕੂਵਰ ਫਿਲਮ ਸਕੂਲ ਹੈ, ਆਪਣੇ ਵਰਲਡ ਦੇ ਵਿੱਚ ਮੈਨੂੰ ਲੱਗਦਾ ਵੀ ਪਹਿਲਾਂ ਉਹਦੇ ਸਕੂਲਾਂ ਦੇ ਵਿੱਚੋਂ ਆਉਂਦਾ।
ਜੀ।
ਆਪਣੇ ਇੱਕ ਟੋਰਾਂਟੋ ਆਪਣਾ ਹੈਗਾ ਫਿਲਮ ਸਕੂਲ, ਤੇ ਉੱਥੋਂ ਦੇ ਪੜ੍ਹੇ ਹੋਏ ਬੱਚੇ ਜੇ ਹੁਣ ਉਹ ਦੇਖੋ, ਜੇ ਆਪਣੇ ਪੰਜਾਬੀ ਬੱਚੇ ਜਾ ਕੇ ਆਪਾਂ ਇਹ ਸੋਚਾਂਗੇ ਵੀ ਆਪਾਂ ਹਾਲੀਵੁੱਡ 'ਚ ਕੰਮ ਕਰਨਾ ਹੈ, ਤਾਂ ਆਪਣੀ ਪੰਜਾਬੀ ਇੰਡਸਟਰੀ ਕੀ ਮਾੜੀ ਹੈ?
ਹਾਂਜੀ। ਹੂੰ ਹੂੰ
ਤੁਸੀਂ ਉੱਥੇ ਇਹ ਕੰਮ ਕਰੋ, ਸਮਾਂ ਦੀ ਉਸ ਦਾ ਲੈਵਲ ਉੱਚਾ ਚੱਕੀਏ। ਜੇ ਉੱਥੋਂ ਦੇ ਬੱਚੇ ਪੜ੍ਹੇ ਹੋਏ ਆਪਣੀ ਪੰਜਾਬੀ ਜ਼ਬਾਨ ਦੇ ਵਿੱਚ ਕੰਮ ਕਰਨਗੇ, ਦੇਖੋ ਲੈਵਲ ਕਿੰਨਾ ਉੱਚਾ ਹੋਊਗਾ।
ਉੱਚਾ ਕਰੋ। ਜੀ।
ਤੇ ਨੈਚੁਰਲੀ ਹਾਂ ਟਾਈਮ ਲੱਗਦਾ। ਦੇਖੋ ਹੁਣ ਮੈਂ ਜੇ ਹਾਂ ਵੀ ਅੱਜ ਦੀ ਡੇਟ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਪੈਸੇ ਮਿਲ ਜਾਣਗੇ, ਐਡੀ ਇੰਡਸਟਰੀ ਸਾਡੀ ਗਰੋ ਨਹੀਂ ਹੋਈ ਹਲੇ। ਬਟ ਹਾਂ, ਟਾਈਮ ਨਾਲ ਜਦੋਂ ਕੰਮ ਸ਼ੁਰੂ ਹੋਊਗਾ, ਵੱਡੀਆਂ ਫਿਲਮਾਂ ਬਣਨਗੀਆਂ। ਤੁਸੀਂ ਦੇਖੋ ਪਿੱਛੇ ਜੇ ਬਹੁਤ ਵਧੀਆ ਅਟੈਂਪਟ ਵੀ ਹੋਏ ਨੇ, ਜਿਵੇਂ ਤਰਸੇਮ ਜੱਸੜ ਦੀ ਫਿਲਮ ਆਈ ਸੀਗੀ, ਉਹਨਾਂ ਨੇ ਕੰਮ ਕੀਤਾ ਸੀ ਨਾ, ਮਸਤਾਨੇ ਦੇ ਵਿੱਚ ਕੀਤਾ ਉਹਨਾਂ ਨੇ। ਤਾਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਆ ਰਹੀਆਂ ਨੇ। ਜਦੋਂ ਇਸ ਤਰੀਕੇ ਦੇ ਪ੍ਰੋਜੈਕਟ ਆਉਂਦੇ ਨੇ ਤੇ ਨੈਚੁਰਲੀ ਜਿਹੜੀ ਹੈਗੀ ਉਹਨਾਂ ਦੀ ਫੀਸ ਵੀ ਨੈਚੁਰਲੀ ਵੱਧ ਦਿੰਦੇ ਨੇ। ਬਟ ਇਹ ਹੈ ਵੀ ਸ਼ੁਰੂਆਤ ਤਾਂ ਸਾਨੂੰ ਕਰਨੀ ਪਊਗੀ। ਜੇ ਆਪਾਂ ਸੋਚੀਏ ਵੀ ਇੱਥੋਂ ਸਿੱਖ ਕੇ ਤਾਂ ਸਿੱਧੇ ਅਸੀਂ ਹਾਲੀਵੁੱਡ ਚਲੇ ਜਾਈਏ, ਤੇ ਉਹ ਫਿਰ ਕਿਤੇ ਨਾ ਕਿਤੇ ਆਪਣੀ ਜ਼ੁਬਾਨ ਨਾਲ ਫਿਰ ਇਨਸਾਫ ਨਹੀਂ ਹੈਗਾ।
ਜੀ, ਕੋਸ਼ਿਸ਼ ਕਿਤੇ ਨਾ ਕਿਤੇ ਤਾਂ ਅੱਛਾ ਅੰਗਰੇਜ਼ ਬਾਈ ਜੀ, ਇੱਕ ਸਮਾਂ ਉਹ ਹੁੰਦਾ ਸੀ ਜਦੋਂ ਅਸੀਂ ਸਾਰੇ, ਭਾਵੇਂ ਇੱਥੇ ਅਸੀਂ ਕਿੰਨੇ ਸਾਲਾਂ ਦੇ ਇਸ ਮੁਲਕ ਦੇ ਵਿੱਚ ਰਹਿੰਦੇ ਹਾਂ, ਅਸੀਂ ਇਹ ਚਾਹੁੰਦੇ ਹੁੰਦੇ ਸੀ ਵੀ ਪੰਜਾਬ ਦੇ ਪਿੰਡ ਦੀ ਕਹਾਣੀ ਹੋਵੇ।
ਕਰਨੀ ਚਾਹੀਦੀ ਹੈ।
ਜਿੰਨੇ ਖਾਸ ਕਰਕੇ NRI ਜਿੰਨੇ ਵੀ ਹੁੰਦੇ ਸੀ, ਇਹੋ ਜਿਹੀ ਫਿਲਮ ਜ਼ਿਆਦਾ ਦੇਖਣ ਜਾਂਦੇ ਹੁੰਦੇ ਸੀ ਵੀ ਉੱਥੇ ਸਾਡਾ ਪਿੰਡ ਦਿਖਾਇਆ ਹੋਇਆ, ਪਿੰਡ ਦਾ ਮਾਹੌਲ ਦਿਖਾਇਆ, ਭਾਵੇਂ ਉਹਦੀ ਸਟੋਰੀ ਕੁਝ ਵੀ ਨਾ ਹੋਵੇ, ਭਾਵੇਂ ਉਹੀ ਸੇਮ ਹੀ ਸਟੋਰੀ ਹੋਵੇ ਵੀ ਕੋਈ NRI ਜਾ ਕੇ ਪੰਜਾਬ ਦੇ ਵਿੱਚ ਜਾਂਦਾ, ਉੱਥੇ ਉਹਨੂੰ ਕਿਸੇ ਕੁੜੀ ਨਾਲ ਪਿਆਰ ਹੋ ਜਾਂਦਾ, ਇਹੋ ਜਿਹੀ ਕਹਾਣੀ ਆਮ ਤੌਰ ਤੇ ਹੋਇਆ ਕਰਦੀ ਸੀ। ਤੇ ਹੁਣ ਜਿਹੜੀ ਫਿਲਮ ਦੇ ਵਿੱਚ ਤੁਸੀਂ ਅਦਾਕਾਰੀ ਕੀਤੀ ਹੈ, ਰਵਿੰਦਰ ਉਸ ਫਿਲਮ ਦੇ ਨਾਲ ਜੁੜੇ ਹੋਏ ਆ, ਉਹ ਤੁਸੀਂ ਫਿਲਮ ਦਿਖਾਈ ਆ ਕੈਨੇਡਾ ਦੀ, ਇੱਥੋਂ ਦੇ ਸ਼ਹਿਰ ਦਿਖਾਏ ਆ, ਇੱਥੋਂ ਦੇ ਰਿਸ਼ਤੇ ਦਿਖਾਏ ਆ। ਪਹਿਲੀ ਗੱਲ ਤਾਂ ਇਹ ਕਿ ਇਹ ਸਬਜੈਕਟ ਮੈਟਰ ਕਿਉਂ ਚੁਣਿਆ, ਦੂਸਰੀ ਗੱਲ ਇਹ ਵੀ ਤੁਹਾਡਾ ਤਜਰਬਾ ਕਿੱਦਾਂ ਦਾ ਰਿਹਾ ਜਦੋਂ ਤੁਸੀਂ ਉਹ ਇਮੋਸ਼ਨਸ ਕੈਮਰੇ ਤੇ ਦਿਖਾ ਰਹੇ ਸੀ?
ਮੇਰਾ ਤਜਰਬਾ ਲਵੀ ਜੀ ਬਹੁਤ ਸੋਹਣਾ ਰਿਹਾ, ਕਿਉਂਕਿ ਕਿਸੇ ਵੀ ਫੀਲਡ ਬਾਰੇ ਨਾ ਤੁਸੀਂ ਸੋਚਦੇ ਹੁੰਦੇ ਆ ਤੇ ਤੁਹਾਨੂੰ ਕਦੋਂ ਮੌਕਾ ਮਿਲਦਾ ਜਾਂ ਤੁਸੀਂ ਕਦੋਂ ਮੂਹਰੇ ਆਉਂਦੇ ਆ, ਇਹ ਕਿਸੇ ਨੂੰ ਪਤਾ ਨਹੀਂ ਹੁੰਦਾ। ਚਲੋ ਮੈਨੂੰ ਇਹਨਾਂ ਨੇ ਮੌਕਾ ਦਿੱਤਾ ਤੇ ਮੇਰੀ ਤਸੱਲੀ ਹੋਈ ਹੈ। ਤੇ ਬਾਕੀ ਦੂਸਰੀ ਜਿਹੜੀ ਮੈਟਰ ਦੀ ਗੱਲ ਹੁੰਦਾ, ਕੋਈ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ, ਕਈ ਵਾਰ ਅਸੀਂ ਸੋਚ ਲੈਂਦੇ ਕਿ ਅਸੀਂ ਵਧੀਆ ਵਧੀਆ ਕੋਈ ਚੰਗੀ ਵੱਡੇ ਹਾਈ ਬਜਟ ਦੀ ਫਿਲਮ ਬਣਾ ਕੇ ਅਸੀਂ ਆਪਣੇ ਨੂੰ ਸ਼ੋਅ ਕਰ ਸਕਦੇ ਹਾਂ। ਸਾਨੂੰ ਇੱਕ ਗੱਲ ਬੜੀ ਸਮਝਣ ਦੀ ਜ਼ਰੂਰਤ ਆ ਕਿ ਸਾਡੀ ਕਮਿਊਨਿਟੀ ਦੇ ਵਿੱਚ ਨਾ, ਪੰਜਾਬੀ ਖਾਸ ਕਰਕੇ, ਸਾਡੇ ਕੋਲ ਜਿੰਨਾ ਰਾ ਮਟੀਰੀਅਲ ਸਾਡੇ ਕੋਲ ਪਿਆ, ਜਿੰਨੀਆਂ ਫਿਲਮਾਂ ਅਸੀਂ ਦੇ ਸਕਦੇ ਹਾਂ ਦੁਨੀਆ ਨੂੰ, ਮੇਰੇ ਖਿਆਲ ਇੰਨਾ ਲਿਟਰੇਚਰ, ਇੰਨਾ ਇਤਿਹਾਸ ਬਹੁਤਿਆਂ ਕੋਲ ਹੈ ਨਹੀਂ। ਸਾਡੇ ਕੋਲ ਬਹੁਤ ਚੀਜ਼ਾਂ ਪਈਆਂ ਨੇ ਜਿਹੜੀਆਂ ਦਿਖਾਉਣ ਵਾਲੀਆਂ, ਪਰ ਅਸੀਂ ਅਜੇ ਤੱਕ ਸਮਝ ਨਹੀਂ ਸਕੇ ਕਿ ਅਸੀਂ ਇਹਨੂੰ ਸਾਂਭਣਾ ਕਿਵੇਂ। ਇਹਨਾਂ ਚੀਜ਼ਾਂ ਨੂੰ ਅਸੀਂ ਨਾ ਡਾਕੂਮੈਂਟ ਤਾਂ ਹੀ ਕਰ ਸਕਦੇ ਕਿ ਅਸੀਂ ਫਿਲਮਾਂ ਬਣਾ ਕੇ ਦਈਏ। ਕਿਉਂਕਿ ਮੈਨੂੰ ਨਾ ਜਿਹੜੇ ਡਾਇਰੈਕਟਰ ਨੇ ਚੰਗੇ ਚੰਗੇ, ਮੇਰੇ ਕੋਲ ਦੋਸਤ ਨੇ, ਫਰੈਂਡ ਸਰਕਲ ਦੇ ਵਿੱਚ ਨੇ, ਮੈਨੂੰ ਉਹਨਾਂ ਨਾਲ ਗੱਲਾਂ ਕਰਨ ਦਾ ਮੌਕਾ ਮਿਲਦਾ, ਉਹਨਾਂ ਤੋਂ ਕਾਫੀ ਕੁਝ ਸਿੱਖਣ ਦਾ ਚਾਂਸ ਬਣੇ ਨੇ ਮੇਰੇ ਕਿ ਉਹ ਦੱਸਦੇ ਹੁੰਦੇ ਸਨ ਕਿ ਸਾਨੂੰ ਫਿਲਮਾਂ ਬਣਾਉਣੀ ਚਾਹੀਦੀ, ਵੱਧ ਤੋਂ ਵੱਧ ਫਿਲਮ ਬਣਾਉਣੀ ਚਾਹੀਦੀ ਨੇ। ਬੇਸ਼ੱਕ ਅਸੀਂ ਜੇ 100 ਫਿਲਮ ਬਣਾਈ, ਬੇਸ਼ੱਕ ਸਾਡੀਆਂ 25 ਫਿਲਮਾਂ ਚੱਲਣ, ਪਰ ਸਾਨੂੰ ਬਣਾਉਂਦੇ ਰਹਿਣਾ ਚਾਹੀਦਾ ਕਿ ਉਹਦੇ ਵਿੱਚ ਕਿਹੜੀਆਂ ਚੀਜ਼ਾਂ ਸਾਨੂੰ ਜਿਹੜੇ ਸਾਡੇ ਮਸਲੇ ਨੇ ਜਾਂ ਸਾਡੀਆਂ ਜਿਹੜੀਆਂ ਊਣਤਾਈਆਂ ਨੇ, ਅਸੀਂ ਉਹਨੂੰ ਅੱਗੇ ਲੈ ਕੇ ਆਈਏ, ਉਭਾਰ ਕੇ ਲੈ ਕੇ ਆਈਏ ਉਹ ਜਿਹਦੇ ਤੋਂ ਲੋਕ ਸਿੱਖ ਵੀ ਸਕਦੇ ਆ। ਅਤੇ ਪਿੰਡ ਦੀਆਂ ਗੱਲਾਂ ਕਰੀਏ ਤਾਂ ਪਿੰਡ ਦੀ ਤਾਂ ਇੱਕ ਇੱਕ ਚੀਜ਼ ਤੋਂ ਤੁਸੀਂ ਫਿਲਮ ਬਣਾ ਸਕਦੇ ਹੋ, ਇੰਨਾ ਮਟੀਰੀਅਲ ਪਿਆ ਸਾਡੇ ਕੋਲ। ਤੇ ਸਾਨੂੰ ਜ਼ਰੂਰੀ ਆ ਕਿ ਸਾਨੂੰ ਫਿਲਮਾਂ ਬਣਾਈਏ ਅਸੀਂ। ਹੁਣ ਅਸੀਂ ਆਪ ਕੋਸ਼ਿਸ਼ ਕਰ ਰਹੇ, ਅਸੀਂ ਪ੍ਰੋਡਿਊਸਰ ਸਾਡੇ ਕੋਲ ਹੈਗੇ ਨੇ, ਪੈਸੇ ਲਾਉਣ ਨੂੰ ਤਿਆਰ ਨੇ, ਤੇ ਅਸੀਂ ਆਪ ਖੁਦ ਵੀ ਇਸ ਫੀਲਡ ਦੇ ਵਿੱਚ ਫਿਊਚਰ ਵਿੱਚ ਜਾਵਾਂਗੇ।
ਜੀ, ਬਹੁਤ ਖੂਬ, ਸੋਹਣਾ ਉਪਰਾਲਾ ਹੋਊਗਾ। ਅੱਛਾ ਰਵਿੰਦਰ, ਜਿਹੜੀ ਫਿਲਮ ਹੁਣ ਤੁਸੀਂ ਬਣਾਈ ਉਹਦੀ ਆਪਾਂ ਗੱਲ ਕਰਦੇ ਹਾਂ। ਫਿਲਮ ਦਾ ਨਾਂ ਤੁਸੀਂ ਜ਼ਿੰਦਗੀ ਰੱਖਿਆ।
ਤੇ ਉਹ ਵੀ ਖਾਸ ਕਰਕੇ ਕੈਨੇਡਾ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਉਹਨਾਂ ਦੀ ਕਹਾਣੀ। ਤੇ ਇਹਦੇ 'ਚ ਜਿਵੇਂ ਤੁਸੀਂ ਆਪ ਹੀ ਦੱਸਿਆ, ਕਿਉਂਕਿ ਮੈਂ ਵੀ ਇਹ ਫਿਲਮ ਦੇਖੀ ਆ, ਇਹਦੇ ਵਿੱਚ ਘੱਟੋ ਘੱਟ 4 ਸਕ੍ਰਿਪਟ ਨਿਕਲ ਸਕਦੀਆਂ ਸੀ।
ਹਾਂਜੀ, ਨਿਕਲ ਸਕਦੇ।
ਸੋ 4 ਅਲੱਗ-ਅਲੱਗ ਪਰਿਵਾਰਾਂ ਦੀਆਂ ਤੁਸੀਂ ਕਹਾਣੀਆਂ ਬੜੀ ਤਫਸੀਲ ਦੇ ਨਾਲ ਦੱਸੀਆਂ ਹੋਈਆਂ ਨਾ।
ਹਾਂਜੀ ਹਾਂਜੀ।
ਸੋ ਪਹਿਲੀ ਗੱਲ ਤਾਂ ਇਹ ਵੀ ਤੁਸੀਂ ਇਹ ਜਿਹੜਾ ਸਬਜੈਕਟ ਮੈਟਰ ਸੀ, ਇਹ ਕਿਸੇ ਦੀ ਜ਼ਿੰਦਗੀ ਤੋਂ ਇੰਸਪਾਇਰਡ ਲਈ ਤੁਸੀਂ ਕੈਰੈਕਟਰ, ਕਹਾਣੀਆਂ ਕਿਸੇ ਦੀ ਜ਼ਿੰਦਗੀ ਤੋਂ ਲਈਆਂ ਜਾਂ ਫਿਰ ਤੁਹਾਡਾ ਆਪਣਾ ਤਜਰਬਾ ਸੀਗਾ?
ਦੇਖੋ ਜੀ, ਜਦੋਂ ਨਾ ਕਹਾਣੀ, ਕੋਈ ਵੀ ਕਹਾਣੀ ਮੈਂ ਲਿਖਦਾ ਹਨਾ, ਜਦੋਂ ਉਸ ਫਿਲਮ ਲਿਖੀ ਜਾਂਦੀ ਹੈ ਤਾਂ ਉਹਦੇ ਵਿੱਚ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਕਿਸੇ ਦੀ ਪਾਰਟਿਕੂਲਰ ਕਿਸੇ ਇਨਸਾਨ ਦੀ ਲਾਈਫ ਜਾਂ ਉਹਦੇ ਉੱਤੇ ਗੱਲ ਕਰਦੇ ਆ, ਤਾਂ ਉਹ ਐਕਚੁਅਲੀ ਇਹ ਨਹੀਂ ਹੁੰਦਾ ਹੁੰਦਾ, ਕਿਉਂਕਿ ਉਹਦੇ 'ਚੋਂ ਇਹ ਹੁੰਦਾ ਵੀ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕੁਝ ਗੱਲਾਂ ਜਿਹੜੀਆਂ ਸਾਡੀਆਂ ਘਰ ਦੇ ਵਿੱਚ ਹੁੰਦੀਆਂ, ਕੋਈ ਆਸ-ਪਾਸ ਹੁੰਦੀਆਂ ਨੇ ਜਾਂ ਸਾਡੇ ਫਰੈਂਡ ਸਰਕਲ 'ਚ ਵਿੱਚ ਹੁੰਦੀਆਂ ਨੇ ਹਨਾ, ਤਾਂ ਉਹ ਉਦੋਂ ਤੱਕ ਕਹਾਣੀ ਦੇ ਵਿੱਚ ਮੈਂ ਨਹੀਂ ਲਿਖ ਸਕਦਾ ਜਾਂ ਮੈਂ ਨਹੀਂ ਲਿਖਣਾ ਚਾਹੁੰਦਾ ਜਦੋਂ ਤੱਕ ਮੈਨੂੰ ਘੱਟੋ ਘੱਟ ਇਹ ਨਾ ਲੱਗੇ ਵੀ ਇਹ ਬਹੁਤਿਆਂ ਨਾਲ ਵਿਚਰ ਰਹੀ ਹੈ। ਮੈਂ ਇਹ ਨਹੀਂ ਹੈਗਾ ਵੀ ਮੈਂ ਇੱਕ ਇਨਸਾਨ ਦੀ ਦੇਖੀ ਲਾਈਫ ਤੇ ਉਹਦੇ ਉੱਪਰ ਉਸ ਚੀਜ਼ ਨੂੰ ਇੱਕ ਪੂਰੇ ਸਮਾਜ ਦੇ ਉੱਪਰ ਕਰ ਦਈਏ। ਉਹ ਘੱਟੋ ਘੱਟ ਉਹਦਾ ਇਹ ਹੋਣਾ ਚਾਹੀਦਾ ਵੀ ਯਾਰ ਹਾਂ, ਇਹ ਬਹੁਤ ਲੋਕਾਂ ਨਾਲ ਇਹ ਸੇਮ ਚੀਜ਼ ਹੋ ਰਹੀ ਹੈ, ਸਾਨੂੰ ਇਹ ਦਿਖਾਉਣੀ ਚਾਹੀਦੀ ਹੈ। ਤਾਂ ਉਸ ਨੂੰ ਅਸੀਂ ਉਸ ਕਹਾਣੀ ਦੇ ਵਿੱਚ ਉਸ ਨੂੰ ਮੈਂ ਲਿਖਦਾ ਵੀ ਹਾਂ ਵੀ ਇਹ ਚੀਜ਼ ਮੈਨੂੰ ਦੱਸਣੀ ਚਾਹੀਦੀ ਹੈ। ਹਾਂ, ਬਾਕੀ ਰਹੀ ਜਿਹੜੀਆਂ ਕੋਈ ਵੈਸੀ ਕਹਾਣੀ ਹੁੰਦੀ ਫਿਲਮ ਦੀ ਲਿਖੀ ਹੁੰਦੀ ਪਰ ਜਿਹਦਾ ਕੋਈ ਸੰਬੰਧ ਨਹੀਂ ਕਿਸੇ ਨਾਲ ਹੁੰਦਾ, ਉਹਦੇ ਵਿੱਚ ਤਾਂ ਫਿਰ ਆਪਣਾ ਜੋ ਮਰਜ਼ੀ ਲਿਖ ਲਓ, ਉਹ ਤਾਂ ਫਿਰ ਆਪਾਂ ਆਜ਼ਾਦ ਹੁੰਦੇ ਹਾਂ ਨਾ ਵੀ ਕਿਸੇ ਕਰੈਕਟਰ ਨੂੰ ਆਪਾਂ ਜੋ ਮਰਜ਼ੀ ਸ਼ੋਅ ਕਰ ਦਈਏ। ਪਰ ਇਹਦੇ ਵਿੱਚ ਜਿਹੜੀਆਂ ਹੁਣ ਚਾਰ ਸਟੋਰੀਆਂ ਜਾਂ ਤੁਹਾਨੂੰ ਦੇਖਿਆ ਵੀ ਤੁਸੀਂ ਚਾਰ ਅਲੱਗ-ਅਲੱਗ ਫੈਮਲੀਜ਼ ਨੇ ਜਾਂ 6-7 ਕਰੈਕਟਰ ਨੇ ਹਨਾ, ਉਹਨਾਂ ਨੂੰ ਲਿਖਣ ਵਾਸਤੇ ਬਹੁਤ ਮਿਹਨਤ ਲੱਗੀ ਹੈ ਇੱਕ ਇੱਕ ਕਰੈਕਟਰ ਨੂੰ ਲਿਖਣ ਵਾਸਤੇ, ਕਿਉਂਕਿ ਫਿਰ ਉਹਨਾਂ ਦਾ ਇੰਡੀਆ ਨਾਲ ਕੀ ਸੀਗਾ, ਕੋਈ ਕਿਵੇਂ ਆਇਆ ਸੀ ਜਾਂ ਉਹਦੇ ਵਿੱਚ ਇਮੋਸ਼ਨ ਕਿਵੇਂ ਨੇ। ਬੇਸਿਕਲੀ ਤੁਸੀਂ ਫਿਲਮ ਦੇਖੀ ਹੋਊਗੀ, ਤੁਹਾਨੂੰ ਪਤਾ ਲੱਗਿਆ ਹੋਊਗਾ ਵੀ ਦੇਖੋ ਇਮੋਸ਼ਨ ਬਹੁਤ ਭਾਰੀ ਹੈ ਫਿਲਮ ਦੇ ਵਿੱਚ ਹਨਾ।
ਜੀ।
ਤਾਂ ਉਹ ਅਸੀਂ ਚੀਜ਼ਾਂ ਦਿਖਾ ਦਿੰਦੇ ਆ ਵੀ ਬੰਦੇ ਨਾਲ ਆਹ ਕੁਝ ਹੋ ਗਿਆ ਜਾਂ ਹੋ ਗਿਆ, ਪਰ ਇਮੋਸ਼ਨ ਦਿਖਾਉਣਾ ਅਸੀਂ ਭੁੱਲ ਜਾਂਦੇ ਹਾਂ ਕਿਤੇ ਨਾ ਕਿਤੇ। ਦੋ ਇਨਸਾਨ ਜਦੋਂ ਜ਼ਿੰਦਗੀ ਜੀ ਕੇ ਹਨਾ ਐਂਡ ਵਾਲੇ ਪੜਾਅ ਦੇ ਉੱਪਰ ਖੜੇ ਹੁੰਦੇ ਨੇ ਤਾਂ ਉਸ ਵੇਲੇ ਕੀ ਸੋਚ ਰਹੇ ਹੁੰਦੇ ਨੇ, ਜਾਂ ਫਿਰ ਉਹ ਇਨਸਾਨ ਜਦੋਂ ਜਿਨ੍ਹਾਂ ਨੇ ਜ਼ਿੰਦਗੀ ਸ਼ੁਰੂ ਕਰਨੀ ਹੁੰਦੀ ਹੈ ਉਹ ਕੀ ਸੋਚ ਰਿਹਾ ਹੁੰਦਾ ਵੀ ਹੁਣ ਮੇਰੀ ਜ਼ਿੰਦਗੀ ਕਿਵੇਂ ਚੱਲੂਗੀ ਹਨਾ। ਜਿਵੇਂ ਸਾਡਾ ਕਰੈਕਟਰ ਉਹਦੇ ਫਿਲਮ ਦੇ ਵਿੱਚ ਰਾਜ ਕਹਿੰਦੀ ਹੈ ਵੀ ਜ਼ਿੰਦਗੀ ਜਦੋਂ ਸ਼ੁਰੂ ਕੀਤੀ ਸੀ ਪਤਾ ਹੀ ਨਹੀਂ ਸੀ ਵੀ ਆਹ ਕੁਛ ਹੋਊਗਾ, ਤੇ ਜ਼ਿੰਦਗੀ ਕਿਵੇਂ ਨਿਕਲ ਗਈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਕਿੰਨੇ ਸਾਲ ਨਿਕਲ ਜਾਂਦੇ ਨੇ ਆਪਾਂ ਨੂੰ ਵੀ ਕੱਲ੍ਹ ਦੀ ਗੱਲ ਹੈ ਹਨਾ, ਉਹ ਕਿਵੇਂ ਨਿਕਲ ਗਈ ਪਤਾ ਹੀ ਨਹੀਂ ਲੱਗਿਆ, ਕਿਉਂਕਿ ਅਸੀਂ ਇੰਨੇ ਰੁਝਾਨ 'ਚ ਉਲਝ ਜਾਂਦੇ ਹਾਂ, ਅਸੀਂ ਚੀਜ਼ਾਂ ਬਹੁਤ ਪਿੱਛੇ ਛੱਡ ਜਾਂਦੇ ਹਾਂ, ਜਾਂ ਫਿਰ ਅਸੀਂ ਪੈਸੇ ਦੀ ਦੌੜ ਦੇ ਵਿੱਚ ਇੰਨੀ ਬੁਰੀ ਤਰ੍ਹਾਂ ਭੱਜਦੇ ਹਾਂ ਤਾਂ ਅਸੀਂ ਉਹ ਰਿਸ਼ਤਿਆਂ ਨੂੰ ਨਾਲ ਲੈ ਕੇ ਜਾਣਾ ਹੀ ਭੁੱਲ ਜਾਂਦੇ ਹਾਂ। ਤਾਂ ਉਹ ਫਿਰ ਉਹ ਗੱਲ ਵੀ ਠੀਕ ਨਹੀਂ ਹੈਗੀ ਸਾਡੇ ਹਨਾ, ਉਹ ਸਾਨੂੰ ਨਾਲ ਨਾਲ ਲੈ ਕੇ ਚੱਲਣਾ ਚਾਹੀਦਾ।
ਜੀ।
ਉਹੋ ਜਿਹੀ ਕਾਮਯਾਬੀ ਕੀ ਹੋਊਗੀ ਜੇ ਆਪਾਂ ਇੱਕ ਕਾਮਯਾਬ ਹੋਏ ਇਕੱਲੇ ਹੀ ਖੜ੍ਹੇ ਹਾਂ, ਸਾਨੂੰ ਕੋਈ ਮਤਲਬ ਸਾਡਾ ਕੋਈ ਦੋਸਤ ਮਿੱਤਰ ਸਾਨੂੰ ਮੋਢੇ ਤੇ ਚੱਕਣ ਵਾਲਾ ਹੀ ਨਹੀਂ ਹੈਗਾ, ਤਾਂ ਇਹੋ ਜਿਹੀ ਕਾਮਯਾਬੀ ਅਸੀਂ ਕਰਨੀ ਵੀ ਇਕੱਲੇ ਖੜ੍ਹ ਕੇ ਕੀ ਕਰਾਂਗੇ, ਉਹ ਬੇਮਾਇਨੇ ਹੁੰਦੀ ਮੇਰੇ ਹਿਸਾਬ ਨਾਲ।
ਬਿਲਕੁਲ। ਬਿਲਕੁਲ ਜੀ। ਅੱਛਾ ਅੰਗਰੇਜ਼ ਬਾਈ ਜੀ, ਤੁਸੀਂ ਕਿਉਂਕਿ ਤਜਰਬਾ ਬੜਾ ਤੁਹਾਨੂੰ ਇੱਥੋਂ ਦੀ ਜ਼ਿੰਦਗੀ ਦਾ, ਤੇ ਇਹ ਦੱਸੋ ਵੀ ਹੁਣ ਕਦੇ ਇਦਾਂ ਸੋਚਿਆ ਵੀ ਮੈਂ ਆਪਣੇ ਪਿੰਡ ਹੀ ਮੁੜ ਜਾ, ਜਾਂ ਕਦੇ ਸੋਚਿਆ ਵੀ ਨਹੀਂ ਹੁਣ ਇੱਥੇ ਬਸ ਆਹੀ ਮੇਰੀ ਜਿਹੜੀ ਕਰਮ ਭੂਮੀ ਆ ਉਹ ਹੁਣ ਮੈਨੂੰ ਠੀਕ ਹੈ, ਸਵੀਕਾਰ ਹੈ?
ਨਹੀਂ, ਦੇਖੋ ਇਹ ਨਹੀਂ ਹੁੰਦਾ, ਕਿਉਂਕਿ ਮੈਂ ਇੱਦਾਂ ਸੋਚਦਾ ਕਿ ਕਦੇ ਵੀ ਪਿੱਠ ਨਹੀਂ ਦਿਖਾਉਣੀ ਚਾਹੀਦੀ। ਇਹ ਜਿਹੜੀ ਧਰਤੀ ਹੈ ਨਾ, ਇਹ ਧਰਤੀ ਨੂੰ ਮੈਂ 100-100 ਵਾਰ ਸਲਾਮ ਕਰਦਾ ਨਿੱਤ ਨਿੱਤ।
Very nice.
ਮੈਂ ਇੰਨਾ ਇਹਨੂੰ ਯਾਦ ਕਰਦਾ, ਇੰਨਾ ਮੈਂ ਜੋ ਵੀ ਹੋਵੇ ਮੇਰੇ ਨਾਲ ਇੱਥੇ ਹੋਵੇ, ਇਹ ਮੇਰੀ ਦੁਆ। ਪਰਮਾਤਮਾ ਮੈਨੂੰ ਜਿੱਥੇ ਇੱਥੇ ਇਹ ਧਰਤੀ ਨੂੰ ਸਲਾਮ ਕਰਦੇ ਵਾਰ-ਵਾਰ ਕਿ ਅਸੀਂ ਜੋ ਸੋਚਦੇ ਸੀ, ਜੋ ਅਸੀਂ ਕਰਨਾ ਚਾਹੁੰਦੇ ਸੀ, ਜਾਂ ਅਸੀਂ ਜੋ ਕਮਾਉਣਾ ਚਾਹੁੰਦੇ ਸੀ, ਜਾਂ ਜੋ ਸਤਿਕਾਰ ਚਾਹੁੰਦੇ ਸੀ, ਸਾਨੂੰ ਇਸ ਧਰਤੀ ਨੇ ਉਹ ਤੋਂ ਵੱਧ ਕੇ ਦਿੱਤਾ।
ਜੀ।
ਤੇ ਸੋ ਅਸੀਂ ਇਹਦੇ ਵਾਸਤੇ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪੈਸਾ ਵੀ ਇੱਥੋਂ ਲੱਗੇ, ਇੱਥੇ ਲੋਕ ਦੇਖਣ, ਪੰਜਾਬ 'ਚ ਵੀ ਦੇਖਣ, ਸਾਰੇ ਦੇਖਣ ਜਿੱਥੇ ਪੰਜਾਬ 'ਚ ਵਸਦੇ ਨੇ। ਪਰ ਅਸੀਂ ਕੋਈ ਪ੍ਰੋਡਕਟ ਐਸਾ ਦੇਣ ਦੀ ਕੋਸ਼ਿਸ਼ ਕਰਦੇ ਰਹੀਏ ਕਿ ਜਿਹੜਾ ਸਲਾਹਿਆ ਜਾਵੇ, ਲੋਕ ਪਸੰਦ ਕਰਨ, ਕਿ ਸਾਨੂੰ ਤਸੱਲੀ ਹੋਵੇ ਹਾਂ ਅਸੀਂ ਕੋਈ ਕੰਮ ਕੀਤਾ। ਇਕੱਲਾ ਪੈਸੇ ਵਾਸਤੇ ਨਹੀਂ, ਕੋਈ ਚੀਜ਼ ਅਸੀਂ ਦੇਈਏ ਕਿ ਜਿਹੜੀ ਡਾਕੂਮੈਂਟ ਬਣ ਜੇ, ਮੈਂ ਪਬਲਿਕ ਵਾਸਤੇ, ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਵੀ ਦੇਖੇ।
ਜੀ।
ਇਹ ਤਮੰਨਾ ਹੈ ਕਿ ਚਲੋ ਕਦੋਂ ਪੂਰਾ ਹੁੰਦੇ ਸੁਪਨੇ ਦੇਖਾਂਗੇ।
ਉਦੋਂ ਦੇਖਦੇ, ਕਿਉਂਕਿ ਇੱਥੇ ਇਤਿਹਾਸ ਬਹੁਤ ਹੈ। ਜੇ ਇਕੱਲੇ ਆਪਾਂ BC ਦੀ ਗੱਲ ਕਰੀਏ, ਸਾਡੇ ਜੇ ਇੱਥੋਂ ਦੇ ਆਪਾਂ ਗਦਰੀ ਬਾਬਿਆਂ ਦਾ ਜ਼ਿਕਰ ਕਰੀਏ, ਜੇ ਇੱਥੋਂ ਦੇ ਗੁਰਦੁਆਰਿਆਂ ਦਾ ਜਿਹੜੇ ਆਪਾਂ ਜ਼ਿਕਰ ਕਰੀਏ, ਈਵਨ ਆਪਾਂ ਪਾਲਦੀ ਵਾਲੇ ਸਥਾਨ ਦਾ ਉੱਥੋਂ ਦਾ ਜ਼ਿਕਰ ਕਰਦੇ ਹਾਂ, ਜਾਂ ਹੋਰ ਵੀ ਬਹੁਤ ਸਾਰੀਆਂ ਆਸੇ-ਪਾਸੇ ਆਲੇ ਦੁਆਲੇ ਆਪਾਂ ਨੂੰ ਚੀਜ਼ਾਂ ਨਜ਼ਰ ਆਉਂਦੀਆਂ, ਕਾਮਾਗਾਟਾ ਮਾਰੂ ਦਾ ਜ਼ਿਕਰ ਕਰੀਏ ਨਾ।
ਹਾਂਜੀ।
ਸੋ ਜੇ ਆਪਾਂ ਇਤਿਹਾਸਕ ਪੱਖ ਤੋਂ ਹੀ ਬਣਾਉਣੀਆਂ ਚਾਹੀਏ ਫਿਲਮਾਂ, ਤੇ ਮੈਨੂੰ ਲੱਗਦਾ ਬਹੁਤ ਸਾਰੀਆਂ ਅਸੀਂ ਫਿਲਮਾਂ ਇੱਥੋਂ ਹੀ ਬਣਾ ਸਕਦੇ ਹਾਂ ਨਾ।
ਹੂੰ ਹੂੰ ਬਹੁਤ ਸਾਰੇ ਟੌਪਿਕ ਹੁੰਦੇ।
ਹਾਂਜੀ।
ਸੋ ਜਿਹੜੀ ਅਗਲੀ ਫਿਲਮ ਤੁਸੀਂ ਬਣਾਉਣ ਦੀ ਕੋਸ਼ਿਸ਼ ਕਰੋਗੇ, ਮੈਨੂੰ ਪਤਾ ਬਣਾਉਂਗੇ ਛੇਤੀ, ਕੋਸ਼ਿਸ਼ ਮੈਂ ਤਾਂ ਕਿਹਾ ਕਿਉਂਕਿ ਕਈ ਵਾਰੀ ਹੁੰਦਾ ਕਿ ਇੱਕ ਪ੍ਰੋਜੈਕਟ ਜਦੋਂ ਅਸੀਂ ਸਿਰੇ ਚੜਾਉਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਪ੍ਰੈਪਰੇਸ਼ਨ ਲਈ ਥੋੜਾ ਜਿਹਾ ਟਾਈਮ ਕਈ ਵਾਰੀ ਜ਼ਿਆਦਾ ਚਾਹੀਦਾ ਹੁੰਦਾ, ਕਈ ਵਾਰੀ ਛੇਤੀ ਵੀ ਸਾਰਾ ਕੁਝ ਸੈੱਟ ਹੋ ਜਾਂਦਾ।
ਹਾਂਜੀ ਹਾਂ, ਹਾਂਜੀ ਬਿਲਕੁਲ। ਜਿਹੜੀਆਂ ਐਕਸਪੈਕਟੇਸ਼ਨਸ ਨੇ ਨਾ ਸਾਡੀਆਂ ਇਸ ਫਿਲਮ ਤੋਂ ਬਾਅਦ, ਜਦੋਂ ਅਸੀਂ ਫਿਲਮ ਬਣਾਈ ਸੀਗੀ ਤੇ ਉਦੋਂ ਠੀਕ ਹੈ, ਦੇਖੋ ਮਿਹਨਤ ਲੱਗੀ ਹੁੰਦੀ ਹੈ, ਐਕਸਪੈਕਟੇਸ਼ਨ ਤਾਂ ਹੁੰਦੀਆਂ ਹੀ ਹੁੰਦੀਆਂ ਨੇ, ਤੇ ਬਟ ਜਿਹੜਾ ਰਿਸਪੌਂਸ ਮਿਲਿਆ ਨਾ ਉਹ ਬਿਯੋਂਡ ਦਾ ਐਕਸਪੈਕਟੇਸ਼ਨ ਸੀਗਾ।
ਜੀ
ਸਾਨੂੰ ਇੰਨਾ ਸੋਚਿਆ ਹੀ ਨਹੀਂ ਸੀ ਅਸੀਂ ਵੀ ਇਸ ਤਰੀਕੇ ਨਾਲ ਹੋਊਗਾ, ਵੀ ਇੰਨੀ ਐਪਰੀਸੀਏਸ਼ਨ ਉਹ ਮਿਲੂਗੀ ਲੋਕਾਂ ਤੋਂ, ਕਿਉਂਕਿ ਜਦੋਂ ਮੈਂ ਫਿਲਮ ਬਣਾ ਕੇ ਐਡਿਟ ਕੀਤੀ, ਮੈਂ ਤਾਂ ਹਜ਼ਾਰਾਂ ਵਾਰ ਦੇਖ ਲਈ ਸੀ ਫਿਲਮ, ਬਟ ਜਦੋਂ ਬੰਦਾ ਪਹਿਲੀ ਵਾਰ ਫਿਲਮ ਦੇਖਦਾ ਉਸ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ ਨਾ।
ਜੀ ਜੀ
ਜਦੋਂ ਬੰਦੇ ਨੇ ਪਹਿਲੀ ਵਾਰ ਫਿਲਮ ਦੇਖਣੀ ਹੈ, ਉਸਨੇ ਉਸ ਇਮੋਸ਼ਨ ਨਾਲ ਦੇਖਣੀ ਹੈ। ਹੁਣ ਮੈਂ ਤਾਂ ਐਡੀਟਿੰਗ ਕਰਦੇ ਨੇ ਕਿੰਨੀ ਵਾਰ ਦੇਖ ਲਈ ਸੀ ਫਿਲਮ, ਤੇ ਉਹ ਲੋਕਾਂ ਦੇ ਜਦੋਂ ਰਿਸਪੌਂਸ ਆਉਣ ਲੱਗੇ, ਅਸੀਂ ਐਕਸਪੈਕਟ ਕਰ ਰਹੇ ਸੀ ਫਸਟ ਵੀਕ ਦਾ ਅਰਾਊਂਡ ਵੀ 15 ਤੋਂ 20 ਹਜ਼ਾਰ ਵਿਊ ਹੋਣਗੇ, ਮਤਲਬ 3 ਦਿਨਾਂ ਦੇ, ਤੇ ਉਹ 15-20 ਹਜ਼ਾਰ ਤਾਂ ਉਹ ਪਹਿਲੇ 15 ਘੰਟੇ 'ਚ ਹੀ ਕ੍ਰਾਸ ਕਰ ਗਿਆ ਸੀ ਫਸਟ ਡੇ, ਤੇ ਉਹ 3 ਲੱਖ ਤੱਕ ਮਤਲਬ ਪਹੁੰਚ ਗਿਆ।
ਜੀ ਜੀ, ਵੈਰੀ ਨਾਈਸ।
ਤੇ ਉਹ ਜਦੋਂ ਕਮੈਂਟ ਆ ਰਹੇ ਨੇ ਜਾਂ ਵਿਊਜ਼ ਆ ਰਹੇ ਨੇ, ਰਿਵਿਊ ਆ ਰਹੇ ਨੇ, ਤਾਂ ਉਹਨਾਂ ਨੇ ਤਾਂ ਬਿਲਕੁਲ ਹੈਰਾਨ ਕਰਤਾ ਸਾਨੂੰ। ਤੇ ਲੋਕੀ ਹੁਣ 15 ਦਿਨ ਹੀ ਹੋਏ ਨੇ ਤੇ ਉਹ ਹੁਣ ਪੁੱਛ ਰਹੇ ਨੇ ਵਾਟ ਨੈਕਸਟ, ਵੀ ਤੁਸੀਂ ਹੁਣ ਅਗਲਾ ਛੇਤੀ ਲੈ ਕੇ ਆਓ।
ਜੀ
ਤੇ ਮੈਂ ਸੋਚਦਾ ਵੀ ਇੰਨੀ ਛੇਤੀ, ਕਿਉਂਕਿ ਟਾਈਮ ਲੱਗਦਾ ਪ੍ਰੋਜੈਕਟ ਨੂੰ ਚੰਗਾ ਬਣਾਉਣ ਵਾਸਤੇ, ਤੇ ਅਸੀਂ ਕਰ ਰਹੇ ਹਾਂ ਜੀ ਕੋਸ਼ਿਸ਼, ਇਸ ਤੋਂ ਵਧੀਆ ਲੈ ਕੇ ਆਵਾਂਗੇ।
ਜੀ ਬਿਲਕੁਲ
ਤੇ ਮੇਰੀ ਦੇਖੋ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਮੈਂ ਟੌਪਿਕ ਕੋਈ ਵੀ ਆਪਾਂ ਜਦੋਂ ਛੇੜਦੇ ਆ ਨਾ, ਇੱਕ ਵਾਰ ਛੇੜ ਲਿਆ ਆਪਾਂ ਨੇ ਫਿਲਮ ਟੌਪਿਕ ਦਾ, ਉਸ ਨੂੰ ਕਿਵੇਂ ਨਿਭਾਉਣਾ, ਕਿਵੇਂ ਖਤਮ ਕਰਨਾ ਉਸ ਨੂੰ, ਹਨਾ, ਇੱਕ ਤਰੀਕੇ ਨਾਲ ਉਹਦਾ ਮੈਸੇਜ ਵੀ ਜਾਵੇ, ਉਹਦੇ ਨਾਲ ਨਾਲ ਚੀਜ਼ਾਂ ਨੂੰ ਅਸੀਂ ਇਮੋਸ਼ਨ ਵੀ ਦਿਖਾ ਸਕੀਏ ਵੀ ਕੀ ਇਮੋਸ਼ਨਸ ਦੇ ਨਾਲ, ਕਿਉਂਕਿ ਮੈਨੂੰ ਲੱਗਦਾ ਦੇਖੋ ਇੱਕ ਫਿਲਮ ਜਿਹੜੀ ਹੈ ਨਾ ਉਹ ਇੱਕ ਐਕਸਪ੍ਰੈਸ਼ਨ ਹੁੰਦੀ ਹੈ, ਤੇ ਜੇ ਆਪਾਂ ਉਹ ਐਕਸਪ੍ਰੈਸ਼ਨ ਹੀ ਨਾ ਛੱਡਿਆ ਆਪਾਂ ਦੇਖਣ ਵਾਲਿਆਂ ਤੇ, ਤਾਂ ਫਿਰ ਉਹ ਫਿਲਮ ਮੇਕਿੰਗ ਮੈਨੂੰ ਨਹੀਂ ਲੱਗਦਾ ਵੀ ਬਾਹਲੀ ਪਾਇਦਾਰ ਹੁੰਦੀ ਆ ਉਹ।
ਜੀ ਜੀ
ਤੇ ਉਹ ਐਕਸਪ੍ਰੈਸ਼ਨ ਘੱਟੋ ਘੱਟ ਜਿਵੇਂ ਆਹ ਫਿਲਮ ਦੇਖੀ ਆਪਣੀ ਹਨਾ, ਜਿਨ੍ਹਾਂ ਨੇ ਗਾਣੇ ਲਿਖੇ ਨੇ ਕਮਲਦੀਪ ਕੌਰ ਹੋਰਾਂ ਨੇ ਹਨਾ, ਬੜੇ ਪਿਆਰੇ ਗਾਣੇ ਲਿਖੇ ਉਹਨਾਂ ਨੇ।
ਜੀ।
ਉਹ ਜਦੋਂ ਦੇਖੀ ਫਿਲਮ, ਉਹ ਕਹਿੰਦੇ ਮੈਨੂੰ 2 ਦਿਨ ਹੋ ਗਏ, ਮੈਂ ਹਾਲੇ ਤੱਕ ਫਿਲਮ ਹੀ ਤੁਰੀ ਫਿਰਦੀ ਹਾਂ। ਤਾਂ ਜਦੋਂ ਤੁਹਾਡੇ ਉੱਪਰ ਇੰਨਾ ਅਸਰ ਹੋਵੇ ਕਿਸੇ ਚੀਜ਼ ਦਾ ਵੀ ਤੁਸੀਂ 2-3 ਦਿਨ ਤੱਕ ਫਿਲਮ ਨੂੰ ਲੈ ਕੇ ਜਾਂਦੇ ਹੋ ਨਾ, ਤਾਂ ਉਹ ਅਸਲੀ ਕਾਮਯਾਬੀ ਹੁੰਦੀ ਹੈ ਫਿਲਮ ਸਕਸੈਸ ਹੋਣ ਦੀ। ਦੇਖੋ, ਪੈਸਾ ਕਮਾਉਣਾ, ਫਿਲਮ ਹਿੱਟ ਜਾਂ ਫਲਾਪ ਇੱਕ ਅਲੱਗ ਚੀਜ਼ ਹੈ, ਚੰਗੀ ਫਿਲਮ ਬਣਨੀ ਜਿਹੜੀ ਹੈਗੀ ਉਹ ਇੱਕ ਅਲੱਗ ਚੀਜ਼ ਹੈ।
Very nice.
ਤਾਂ ਫਿਲਮ ਵਧੀਆ ਬਣਨੀ ਚਾਹੀਦੀ ਹੈ, ਉਹ ਹਿੱਟ ਹੋਵੇ ਜਾਂ ਫਲਾਪ ਹੋਵੇ, ਉਹ doesn't matter.
Doesn't matter.
ਹਾਂਜੀ।
ਪਰ ਉੱਦਾਂ ਵੀ ਬਾਈ ਜੀ, ਜੇ ਚੰਗੀ ਰੂਹ ਤੋਂ ਆਪਾਂ ਕੋਈ ਚੀਜ਼ ਬਣਾਈ ਆ ਤੇ ਉਹ ਜ਼ਰੂਰ ਸਰੋਤਿਆਂ ਦੇ ਜਾਂ ਦੇਖਣ ਵਾਲਿਆਂ ਦੀ ਰੂਹ ਤੱਕ ਜ਼ਰੂਰ ਪਹੁੰਚਦੀ ਹੈ, ਤੇ ਮੈਨੂੰ ਲੱਗਦਾ ਇਹ ਇੱਕ ਵਜ੍ਹਾ ਰਹੀ ਹੈ ਇਸ ਫਿਲਮ ਨੂੰ ਬਹੁਤ ਸੋਹਣਾ ਹੁੰਗਾਰਾ ਮਿਲਿਆ। ਤੇ ਗੱਲਾਂ ਬਾਤਾਂ ਆਪਾਂ ਬਹੁਤ ਤਫਸੀਲ ਦੇ ਨਾਲ ਹੋਰ ਵੀ ਕਰਨੀਆਂ ਚਾਹੁੰਦੀ, ਪਰ ਕਈ ਵਾਰੀ ਸਮਾਂ ਜਿਹੜਾ ਹੁੰਦਾ ਉਹ ਸੀਮਿਤ ਹੁੰਦਾ। ਪਰ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੂੰਗੀ ਅਖੀਰ ਦੇ ਵਿੱਚ ਕਿ ਤੁਸੀਂ ਇਸ ਫਿਲਮ ਦੇ ਬਾਬਤ ਕੀ ਕਹਿਣਾ ਚਾਹੁੰਦੇ ਹੋ ਤੇ ਦੇਖਣ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਫਿਲਮ ਤਾਂ ਇਹ ਇੱਕ ਲਵੀ ਮੌਕਾ ਮਿਲਿਆ ਮੈਨੂੰ, ਮੈਂ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਡਿਪੈਂਡ ਡਾਇਰੈਕਟਰ 'ਤੇ ਕਰਦਾ ਹੁੰਦਾ ਕਿ ਡਾਇਰੈਕਟਰ ਤੋਂ ਕੀ ਕਰਵਾਉਣਾ। ਅਤੇ ਉਸ ਤੋਂ ਬਾਅਦ ਜਿਹੜਾ ਰਵੀ ਨੇ ਕੰਮ ਕਰਵਾਇਆ, ਸਾਰੇ ਜਿੰਨੇ ਵੀ ਉਹ 'ਚ ਵਰਕਰ ਸੀ ਜਿਨ੍ਹਾਂ ਨੇ ਕੰਮ ਕੀਤਾ, ਸਾਰਿਆਂ ਨੇ ਬਹੁਤ ਵਧੀਆ ਰੂਹ ਲਾ ਕੇ ਕੰਮ ਕੀਤਾ ਤੇ ਉਹਦਾ ਸਾਨੂੰ ਰਿਜ਼ਲਟ ਵੀ ਮਿਲਿਆ। ਤੇ ਹੁਣ ਅੱਗੇ ਤੋਂ ਅੱਗੇ ਤੋਂ ਹੁਣ ਆਪ ਨੂੰ ਵੀ ਜਿਹੜੇ, ਕਿਉਂਕਿ 2 ਹਫ਼ਤੇ ਪਹਿਲਾਂ ਕੁਛ ਹੋਰ ਸੋਚਦੇ ਸੀ ਮੂਵੀ ਬਾਰੇ, ਪਰ ਹੁਣ ਜੋ ਬਾਹਰ ਆ ਗਈ ਮੂਵੀ, ਇੰਨੇ ਵਿਊ ਹੋ ਕੇ ਇੰਨਾ ਰਿਸਪੌਂਸ ਮਿਲ ਰਿਹਾ, ਲੋਕ ਰੈਕੋਗਨਾਈਜ਼ ਕਰ ਰਹੇ ਨੇ, ਤਾਂ ਉਦੋਂ ਫਿਰ ਹੋਰ ਵੀ ਖੁਸ਼ੀ ਹੁੰਦੀ ਹੈ ਕਿ ਵੀ ਤੁਸੀਂ ਹੁਣ ਲਾਈਟ ਦੇ ਵਿੱਚ ਆ ਚੁੱਕੇ ਆ, ਵੀ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੀਏ ਤੇ ਕੋਸ਼ਿਸ਼ ਰਹੇਗੀ ਕੋਈ ਚੰਗਾ ਦੇ ਸਕੀਏ।
ਜੀ,
ਤੇ ਮੂਵੀ ਤੋਂ ਅਸੀਂ ਬੜੇ ਸੰਤੁਸ਼ਟ ਹਾਂ ਜਿਹੜੀ ਬਣੀ ਹੋਈ ਹੈ।
ਵੈਰੀ ਨਾਈਸ, ਬਹੁਤ ਖੂਬ। ਰਵੀ ਜੀ,
ਤੇ ਫਿਊਚਰ ਦੇ ਵਿੱਚ ਵੀ ਸੋਚਦੇ ਹਾਂ ਕਿ ਕੋਈ ਚੰਗਾ ਪ੍ਰੋਡਕਟ ਲੈ ਕੇ ਆਈਏ ਤੇ ਬਾਕੀ ਰਵੀ ਤੇ ਡਿਪੈਂਡ ਕਰਦਾ ਕਿ ਇਹਨੇ ਸਾਥੋਂ ਕਰਵਾਉਣਾ ਕੀ।
<laughs> ਬਿਲਕੁਲ ਜੀ, ਕਿਉਂਕਿ ਜਿਹੜਾ ਕੈਪਟਨ ਆਫ the ship ਹੈ ਨਾ, ਉਹਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ ਨਾ, ਸਾਰਾ ਕੰਟਰੋਲ।
ਹਾਂਜੀ, ਉਹਦੇ ਹੱਥ ਸਭ ਕੁਛ ਆ। ਹਾਂਜੀ, ਬਿਲਕੁਲ
ਰਵਿੰਦਰ, ਤੁਸੀਂ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੁਆਰਾ ਮੈਂ ਸਾਰਿਆਂ ਨੂੰ ਜਿਨ੍ਹਾਂ ਨੇ ਫਿਲਮ ਨੂੰ ਇੰਨਾ ਕਾਮਯਾਬ ਬਣਾਇਆ ਜਾਂ ਇੰਨੇ ਰਿਵਿਊਜ਼ ਦੇ ਰਹੇ ਨੇ, ਤਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪਸੰਦ ਕੀਤੀ ਫਿਲਮ, ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੰਨਾ ਵਧੀਆ ਕੰਮ ਕੀਤਾ। ਤੇ ਉਹ ਜਿਵੇਂ ਜਿਵੇਂ ਉਹਨਾਂ ਤੋਂ ਮੈਂ ਕਰਾਈ ਗਿਆ, ਉਹਨਾਂ ਨੇ ਆਪਣਾ 100% ਦੇਣ ਦੀ ਕੋਸ਼ਿਸ਼ ਕੀਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਖੋ ਬਿਲਕੁਲ ਅਸੀਂ ਹੋਰ ਚੰਗੇ ਟੌਪਿਕ ਲੈ ਕੇ ਆਵਾਂਗੇ, ਕੋਸ਼ਿਸ਼ ਕਰਾਂਗੇ। ਮੇਰੇ ਹੁਣ ਮੋਢਿਆਂ ਤੇ ਮੈਨੂੰ ਇਹ ਲੱਗਦਾ ਵੀ ਬਹੁਤ ਜ਼ਿਆਦਾ ਬਰਡਨ ਹੋ ਗਿਆ, ਜ਼ਿੰਮੇਵਾਰੀ ਬਹੁਤ ਵੱਧ ਗਈ, ਕਿਉਂਕਿ ਜਦੋਂ ਪਹਿਲੇ ਤੁਹਾਡਾ ਪ੍ਰੋਜੈਕਟ ਇਸ ਮੁਕਾਮ ਤੱਕ ਪਹੁੰਚ ਜਾਂਦਾ ਤਾਂ ਮੇਰੇ ਕੋਲ ਨਾ 3 ਸਟੋਰੀਆਂ ਲਿਖੀਆਂ ਵੀਆਂ ਸੀ, ਉਹਦੇ ਤੇ ਕੰਮ 'ਚ ਮਤਲਬ ਨਾਲ ਨਾਲ ਚੱਲਦਾ ਰਹਿੰਦਾ ਹੁੰਦਾ ਨਾ ਲਿਖਣ ਦਾ।
ਜੀ ਜੀ
ਤੇ ਹੁਣ ਮੈਨੂੰ ਐ ਲੱਗੀ ਜਾਂਦਾ ਵੀ ਯਾਰ ਵੀ ਨਹੀਂ, ਇਹ ਤਾਂ ਹੁਣ ਇੱਕ ਮੀਲ ਪੱਥਰ ਹੋ ਗਿਆ, ਹੁਣ ਇਹ ਤੋਂ ਉੱਪਰ ਹੀ ਕੁਛ ਕਰਨਾ ਪੈਣਾ ਆਪਾਂ ਨੂੰ, ਵੀ ਇਹ ਤੋਂ ਲੋਅ ਨਹੀਂ ਕਰ ਸਕਦੇ ਆਪਾਂ।
ਜੀ।
ਤਾਂ ਉਹ ਜ਼ਰੂਰ ਜ਼ਿੰਮੇਵਾਰੀ ਹੈਗੀ ਹੈ ਤੇ ਉਸ ਨੂੰ ਪੂਰਾ ਕਰਾਂਗੇ ਜੀ ਅਸੀਂ।
ਅੱਜ ਤੁਸੀਂ Sanjha TV ਦੇ ਸਟੂਡੀਓ ਦੇ ਵਿੱਚ ਆਏ, ਸਾਡੇ ਸੱਦੇ ਤੇ ਤੁਹਾਡਾ ਬਹੁਤ-ਬਹੁਤ ਮੈਂ ਧੰਨਵਾਦ ਕਰਦੀ। ਅਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪ੍ਰੋਜੈਕਟਸ ਦੇ ਨਾਲ ਤੇ ਕੈਨੇਡੀਅਨ ਫਿਲਮ ਮੇਕਿੰਗ ਨੂੰ ਲੈ ਕੇ ਹੋਰ ਗੱਲਾਂ ਬਾਤਾਂ ਲਈ ਅਸੀਂ ਤੁਹਾਨੂੰ ਸੱਦਦੇ ਰਵਾਂਗੇ। ਸੋ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ ਬਹੁਤ।
Thank you so much.
ਅੱਜ ਤੁਸੀਂ ਰੂਬਰੂ ਹੋਏ ਸਰਦਾਰ ਅੰਗਰੇਜ਼ ਸਿੰਘ ਬਰਾੜ ਤੇ ਨਾਲ ਨਾਲ ਰਵੀ ਇੰਦਰ ਸਿੰਘ ਸਿੱਧੂ ਉਹਨਾਂ ਦੇ। ਸੋ ਉਹਨਾਂ ਨੇ ਕੈਨੇਡੀਅਨ ਫਿਲਮ ਮੇਕਿੰਗ, ਜਿਹੜੀ ਕਿ ਸਾਡੀ ਆਪਣੀ ਮਾਂ ਦੀ ਜ਼ੁਬਾਨ ਪੰਜਾਬੀ ਬੋਲੀ ਦੇ ਵਿੱਚ ਬਣੀ ਹੈ, ਉਹਦੇ ਬਾਰੇ ਗੱਲਾਂ ਬਾਤਾਂ ਕੀਤੀਆਂ ਤੇ ਆਪਣੀ ਬਣਾਈ ਹੋਈ ਪੰਜਾਬੀ ਫਿਲਮ ਜ਼ਿੰਦਗੀ ਦੀ ਗੱਲਬਾਤ ਵੀ ਸਾਡੇ ਨਾਲ ਸਾਂਝੀ ਕੀਤੀ। ਸੋ ਅਗਲੇ ਦਿਨਾਂ ਦੇ ਵਿੱਚ ਫਿਰ ਮੁਲਾਕਾਤ ਹੋਵੇਗੀ, ਖਾਸ ਮੁਲਾਕਾਤ। ਇਸੇ ਤਰ੍ਹਾਂ ਦੇਖਦੇ ਰਹੋ। ਲਵੀ ਪੰਨੂ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।